ਮਿੱਤ ਹੋ ਸਕਦੇ ਸੱਪ ਕਿ ਨਹੀਂ ਹੋ ਸਕਦੇ ਬਾਬਾ?
ਸੱਪ ਨਹੀਂ ਕਿਤੇ ਮਿੱਤ ਨਾ।
ਨਾ jogi ਦੇ ਨਾ ਆਮ ਬੰਦੇ ਦੇ।
ਸਾਡਾ ਤੁਹਾਨੂੰ ਦੱਸਿਆ, ਸਾਡਾ ਖਾਨਦਾਨੀ ਜੱਦੀ ਪੁਸ਼ਤੀ ਕੰਮ ਹੈ ਇਹ, ਸਾਨੂੰ ਨਹੀਂ ਬਖਸ਼ਦਾ। ਸਾਡੇ ਵੱਡੇ ਤੋਂ ਵੱਡੇ ਕਾਰੀਗਰ ਹੈ ਜਿਹੜੇ, ਕਿਉਂਕਿ ਇਹਦਾ ਇਤਬਾਰ ਕੋਈ ਨਹੀਂ ਗਾ।
ਹੂੰ ਹੂੰ
ਇਹ ਇੰਨੀ ਕੁ ਸਿੱਧੀ ਤੇ ਕੀ ਪਤਾ ਕਦੋਂ ਘੁੰਮ ਜਾਣਾ ਗਾ। ਕਈ ਵਾਰ ਫੜਦਾ ਸਾਨੂੰ ਡੰਗ ਮਾਰ ਗਿਆ, ਅਸੀਂ ਉਹ ਆਪਣੀ ਦੇਸੀ ਨੁਕਤਾ ਉਸੇ ਟਾਈਮ ਜਿੱਥੇ ਡੰਗ ਮਾਰਿਆ ਉੱਥੇ ਅਸੀਂ ਉਹ ਲਾ ਲੈਣਾ, ਉਹ ਲੈ ਲੈਣਾ, ਜਿੰਨੀ ਜ਼ਹਿਰ ਹੈ ਉਸੇ ਟਾਈਮ ਤੁਰੰਤ ਨਿਕਲ ਜਾਣੀ ਜ਼ਹਿਰ।
ਹੂੰ ਹੂੰ। ਕਹਿੰਦੇ ਵੀ jogi ਦੀ ਬੀਨ ਤੇ ਸੱਪ ਲੱਗਾ ਹੁੰਦਾ, ਬੀਨ ਦਾ ਕਿੰਨਾ ਕੁ ਰੋਲ ਆ ਜੋਗੀਆਂ ਕੋਲੇ?
ਘਰਾਂ ਦੇ ਅੱਗੇ ਜਾ ਕੇ ਬੀਨ ਵਜਾਉਂਦੇ ਹਾਂ, ਇਹ ਸਾਨੂੰ ਕਹਿੰਦੇ ਕਿ ਬੀਨ ਨਾ ਵਜਾ ਬਾਬਾ ਸੱਪ ਨਿਕਲ ਆਵੇਗਾ।
ਹਾਂ ਹਾਂ, ਇੱਦਾਂ ਨਹੀਂ ਆਉਂਦਾ।
ਇੱਦਾਂ ਸੱਪ ਨਹੀਂ ਨਿਕਲਦਾ। ਉਹਦੀ ਜਦ ਤੱਕ ਧੁੰਨ ਅਸੀਂ ਕੱਢਾਂਗੇ, ਉਹਦੀ ਧੁੰਨ ਦੀ ਲੱਗ, ਉਹ ਜਦ ਤੱਕ ਅਸੀਂ ਧੁੰਨ ਦੀ ਕੱਢਾਂਗੇ ਸੱਪ ਨੇ ਤਾਂ ਬਾਹਰ ਆਉਣਾ, ਕਹਿੰਦਾ ਤਾਂ ਐਵੇਂ ਸੱਪ ਬਾਹਰ ਨਹੀਂ ਆਉਣਾ।
ਹਾਂ, ਪਹਿਲਾਂ ਨਾ ਡਾਰਾਂ ਦੀਆਂ ਡਾਰਾਂ ਪਿੰਡਾਂ 'ਚ ਫਿਰਦੀਆਂ ਸੀ, ਹੁਣ jogi ਕਿੱਧਰ ਚਲੇ ਗਏ?
ਪੈਸੇ ਦੀ ਲਾਲਚ ਜਾਣ ਨੂੰ ਹੱਥ ਫੜ ਲੈ ਕੇ ਦੇ ਨਹੀਂ ਗਾ। ਸਾਡੇ ਵੀ jogi ਬਹੁਤ ਮਰੇ ਗਏ ਸੱਪ ਲੜ ਕੇ, jogi ਸਾਡੇ ਵੀ ਖਤਮ ਹੋ ਗਏ ਸੱਪ ਲੜ ਕੇ।
ਹਾਂ
ਸਿਆਣੇ ਕਹਿੰਦੇ ਕਿਤੇ ਸੱਪਾਂ ਦੇ ਪੁੱਤ ਕਿਤੇ ਮਿੱਤ ਨਹੀਂ ਬਣਦੇ, ਤੇ ਨਿੱਤ ਪਿਲਾ ਲੈ ਇਹਨੂੰ ਚੁੱਲ੍ਹੇ ਦੁੱਧ, ਇਹ ਚੀਜ਼ ਦਾ ਕੋਈ ਇਤਬਾਰ ਕੋਈ ਨਹੀਂ ਗਾ।
ਹਾਂ, jogi ਦੇ ਕਦੇ ਐਨਕ ਨਹੀਂ ਲੱਗੀ ਵੇਖੀ।
ਜੰਗਲ ਦੇ ਵਿੱਚ ਸਾਨੂੰ ਨਹੀਂ ਪਤਾ ਵੀ ਉਹ ਮੀਰਾ ਕਿੱਥੇ ਪਾਇਆ ਜਾਂਦਾ ਗਾ, ਪਰ ਸਾਨੂੰ ਇਹ ਲਿਆਲ ਨੂੰ ਪਾਇਆ ਜਾਂਦਾ। ਆਮ ਡੱਕੇ ਗਏ ਉਹ ਤਾਂ ਹੜੀ ਜਾਣੇਗੇ, ਉਹ ਤਾਂ ਹੜੀ ਜਾਣੇ ਉਹ ਤਾਂ।
ਹਾਂ,
ਔਰ ਜਿਹੜਾ ਮਮੀਰੇ ਦਾ ਡੱਕਾ ਗਾ ਉਹ ਜਿੱਧਰ ਨੂੰ ਪਾਣੀ ਚੱਲਦਾ ਹੈ ਉਹਨੇ ਉੱਧਰ ਨੂੰ ਵਗਣਾ,
ਇਹ ਉਲਟ ਪਾਸੇ ਨੂੰ ਚੱਲਦਾ।
ਉਸੇ ਉਲਟ ਪਾਸੇ ਨੂੰ ਜਾਵੇਗਾ। ਉਸ ਹੈਗਾ ਉਹ ਜਾੜੇ, ਉਹ ਉਸ 'ਚ ਇੰਨੀ ਪਾਵਰ ਹੈ।
ਹਾਂ।
ਚੁੰਝ ਨਾਲ ਚੱਕ ਕੇ ਡੱਕਾ ਆਪਣੇ ਬੱਚੇ ਦੇ ਅੱਖਾਂ 'ਚੋਂ ਫੇਰਦੀ ਹੈ, ਉਹ ਚੁੰਮਦੇ ਬੱਚੇ ਨੂੰ ਦਿਸਣਾ ਸ਼ੁਰੂ ਹੋ ਜਾਂਦਾ।
ਹੂੰ। ਬਹੁਤ ਬੰਦੇ ਮਿਲਦੇ ਨੇ ਜਿਹੜੇ ਕਹਿੰਦੇ ਨੇ ਵੀ jogi ਨੇ ਮੇਰੀ ਅੱਖ 'ਚ ਦਵਾਈ ਪਾਈ, ਮੇਰੀ ਅੱਖ ਖਰਾਬ ਕਰਤੀ। ਜੇ ਮੁੰਡਾ ਵੇਖਣ ਜਾਂਦੇ ਕੀ ਪ੍ਰਾਪਰਟੀ ਵੇਖਦੇ ਆ ਫਿਰ ਤੁਸੀਂ?
ਸੱਪ ਛੱਡ ਕੇ ਉਹਨੂੰ ਕਹਿਣੇ ਵੀ ਹੁਣ ਫੜ ਲਿਆ ਸੱਪ ਨੂੰ, ਅਸੀਂ ਉਹਨੂੰ ਦੇਖਣਾ ਹੈ ਵੀ ਇਹਦੇ ਹੱਥ ਤਾਂ ਨਹੀਂ ਕੰਬ ਰਿਹਾ, ਇਹ ਧੜਕਦਾ ਤਾਂ ਨਹੀਂ ਗਾ।
ਹਾਂ। ਹੂੰ। ਕਹਿੰਦੇ jogi ਆਪ ਵੀ ਇੱਕ ਸੱਪ ਨਾਲ ਲੈ ਕੇ ਆਉਂਦੇ ਵੀ ਅਗਲੇ ਦੇ ਘਰੇ ਛੱਡ ਦੋ ਤੇ ਕਹਿੰਦੇ ਫੜ ਲਿਆ।
ਇੱਦਾਂ ਦਾ ਕਿ ਨਹੀਂ ਸੱਪ ਅਸੀਂ 10-10 ਵੀ ਸੱਪ ਨਿਕਲ ਆਉਂਦੇ ਗੇ, ਉਹ ਸੱਪਣੀ ਮਗਰ ਹੁੰਦੀ, ਲੱਕ ਨੂੰ ਬੰਨਿਆ ਹੋਇਆ ਹੈਗਾ, ਇਹ ਰੱਸੀ ਤਾਂ ਹੈ ਨਹੀਂ ਜਿਹੜੀ ਬੰਨ੍ਹ ਕੇ ਲੈ ਜਾਂਗੇ, ਇਹ ਸੂਈ ਤਾਂ ਹੈ ਨਹੀਂ ਜਿਹੜੀ ਪਰੋ ਕੇ ਲੈ ਜਾਂਗੇ।
ਹਾਂ ਹਾਂ ਹਾਂ। ਪੁੱਤ ਜੋਗੀਆਂ ਦੇ ਲਾਉਂਦੇ ਨਹੀਂ ਉਹ ਐਨਕਾਂ ਤੇ ਮੰਨਣ ਮਰਾਸੀ ਸੰਗਣਾ। ਇਹ ਕਹਾਵਤਾਂ ਤੁਸੀਂ ਸੁਣੀਆਂ ਹੋਣਗੀਆਂ। ਜਿਹੜੇ ਪੁਰਾਣੇ ਘਰਾਣੇ ਪਿੰਡਾਂ 'ਚ ਆਮ ਦਿਸਦੇ ਸੀ, ਅੱਜ ਅਲੋਪ ਹੋ ਗਏ ਨੇ। ਕੀ ਕਾਰਨ ਆ ਕਿ ਪਿੰਡਾਂ 'ਚ ਜੋਗੀਆਂ ਦੀਆਂ ਫੇਰੀਆਂ ਘੱਟ ਗਈਆਂ? ਬਹੁਤ ਘੱਟ jogi ਨੇ ਜਿਹੜੇ ਪਿੰਡਾਂ 'ਚ ਆ ਕੇ ਅਲਖ ਜਗਾ ਕੇ ਖੈਰ ਮੰਗਦੇ ਨੇ ਅਤੇ ਲੋਕਾਂ ਤੋਂ ਪੈਸੇ ਇਕੱਠੇ ਕਰਦੇ ਨੇ, ਲੋਕਾਂ ਤੋਂ ਪੈਸੇ ਇਕੱਠੇ ਕਰਦੇ ਨੇ। ਪਰ ਅੱਜ ਕੱਲ੍ਹ ਉਹ jogi ਕਿੱਥੇ ਨੇ, ਕਿੱਥੇ ਉਹਨਾਂ ਦੇ ਟਿਕਾਣੇ ਨੇ? ਉਹਨਾਂ 'ਚੋਂ ਇੱਕ ਸਾਡੇ ਅੱਜ ਸਟੂਡੀਓ 'ਚ ਆਏ ਨੇ jogi, ਜਿਨ੍ਹਾਂ ਨੇ ਲੰਮਾ ਸਮਾਂ ਇਹ ਕਾਰੋਬਾਰ ਕੀਤਾ, ਕੰਮ ਕੀਤਾ, ਪਿੰਡਾਂ 'ਚ ਜਾ ਜਾ ਕੇ ਮੰਗਦੇ ਨੇ। ਅਤੇ ਅੱਜ ਜੋਗੀਆਂ ਦਾ ਕੀ ਰਸੂਖ ਆ, ਉਹਦੇ ਬਾਬਤ ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ jogi ਸਾਹਿਬ ਤੁਹਾਡਾ।
ਸਾਰੇ ਨਮਸਕਾਰ, ਮੈਂ ਚੰਦਨ jogi, ਠੀਕ ਠਾਕ ਜੀ।
ਠੀਕ ਠਾਕ? ਤੁਹਾਡਾ ਨਾਂ ਚੰਦਨ jogi ਆ।
ਮੇਰਾ ਨਾਂ ਚੰਦਨ jogi ਹੈ ਜੀ।
jogi ਸਾਹਿਬ ਵੀ ਜਿਹੜੇ ਲੰਮੇ ਸਮੇਂ ਤੋਂ ਕਹਿ ਦਿੰਦੇ ਹੁੰਦੇ ਸੀਗੇ ਵੀ ਗੋਰਖਨਾਥ ਦੇ ਚੇਲੇ।
ਅਸੀਂ ਗੋਰਖਨਾਥ ਦੇ ਗੁਰੂ ਗੋਰਖ ਦੀ ਗੱਦੀ ਨੂੰ ਮੰਨਦੇ ਹਾਂ ਔਰ ਕਾਨੀ ਪਾ ਦੇ ਚੇਲੇ ਹਾਂ।
ਹੂੰ
ਸਾਡੇ ਪਿੱਛੋਂ ਜੱਦੀ ਖਾਨਦਾਨੀ ਬਜ਼ੁਰਗੋਂ ਇਹ ਸਾਡੇ ਰੀਤ ਚੱਲੀ ਆਈ ਹੈ ਵੀ ਦਰ ਦਰ ਕਿਤੇ ਜੱਟ ਦੀ ਜ਼ਮੀਨ ਮਾਂ ਤੇ jogi ਦੀ ਬੀਨ ਮਾਂ।
ਹੂੰ ਹਾਂ।
ਤੇ ਜਿਹੜੀ jogi ਹੈ ਉਹਨੇ ਬੀਨ ਵਜਾ ਕੇ ਦਰ ਦਰ ਜਾ ਕੇ ਘੁੰਮਣਾ, ਕਿਸੇ ਨੇ 5 ਦੇ ਤੇ 10 ਦੇ ਤੇ 20 ਦੇ ਤੇ ਆਪਣਾ ਪਰਿਵਾਰ ਗੁਜ਼ਾਰਾ ਕਰਨਾ ਗਾ।
ਹੂੰ
ਉਹ ਤਾਂ ਹੀ ਕਹਿੰਦੇ ਵੀ ਜੱਟ ਦੀ ਜ਼ਮੀਨ ਮਾਂ, jogi ਦੀ ਬੀਨ ਮਾਂ।
ਹੂੰ ਬਿਲਕੁਲ।
ਸਾਡੇ ਪਿੱਛੋਂ ਬਜ਼ੁਰਗੋਂ ਤੋਂ ਸਾਡੇ ਬਾਕੀ ਦੇਸੀ ਦਵਾਈਆਂ ਵੀ ਜੜੀਆਂ ਬੂਟੀਆਂ ਅਸੀਂ ਤਿਆਰ ਖੁਦ ਕਰਦੇ ਹਾਂ ਅਸੀਂ ਆਪਣੀਆਂ ਦੇਸੀ ਦਵਾਈਆਂ, ਜੜੀਆਂ ਬੂਟੀਆਂ, ਦੰਦ ਜੜ੍ਹ ਦੀਆਂ, ਗੋਟੇ ਗਿੱਡੇ, ਧਾਤ ਦੀ, ਬਵਾਸੀਰ ਦੀ, ਬੜੇ ਬੜੇ ਸੱਪਾਂ ਦਾ ਇਲਾਜ ਕਰੀਦਾ।
ਹੂੰ ਹੂੰ
ਸਾਡੇ ਕੋਲ ਵੀ ਦੇਸੀ ਇਲਾਜ ਹੈ।
ਹੂੰ
ਸਾਡੇ ਕੋਲ ਪਿੰਡਾਂ ਗ੍ਰਾਮਾਂ ਦੇ ਵਿੱਚ ਜਿੱਦਾਂ ਕਿਸੇ ਨੂੰ ਕਹਿੰਦਾ ਚਾਂਸ ਹੋ ਜਾਏ ਵੀ ਸਾਡੇ ਕਾਰਡ ਦਿੱਤੇ ਹੁੰਦੇ ਆ, ਸਾਡੇ ਕੋਲ ਬੰਦੇ ਸਾਨੂੰ ਫੋਨ ਕਰਕੇ ਸਾਡੇ ਕੋਲ ਪਹੁੰਚਦੇ ਨੇ, ਅਸੀਂ ਉਹਨਾਂ ਦਾ ਸਿਰਫ ਇਲਾਜ ਉਪਾਅ ਕਰਦੇ ਹਾਂ।
ਹੂੰ ਹੂੰ
ਪਰ ਹੁਣ ਮੰਨ ਕੇ ਚੱਲੀਏ, ਜਿੱਦਾਂ ਮੰਨ ਕੇ ਚੱਲਦੇ ਹਸਪੀਟਲਾਂ ਦੇ ਵਿੱਚ ਵੀ ਇਹ ਉਪਾਅ ਇਲਾਜ ਨਿਕਲਿਆ ਹਸਪੀਟਲਾਂ ਵਿੱਚ।
ਹਸਪਤਾਲਾਂ 'ਚ ਹੁਣ ਸੱਪਾਂ ਦੇ ਇਲਾਜ ਹੋਣ ਲੱਗ ਗਿਆ।
ਹਾਂਜੀ।
ਹਾਂ।
ਔਰ ਸਾਡਾ ਜਿਹੜਾ ਕਰਮ ਹੈ, ਜਿਵੇਂ ਹਸਪੀਟਲਾਂ ਦੇ ਵਿੱਚ ਜਾਂਦੇ ਲੋਕ ਸੱਪ ਲੜੇ ਨੂੰ ਲੈ ਕੇ, ਹਸਪੀਟਲ ਦੇ ਵਿੱਚ ਉਹਨੇ ਪਹਿਲਾਂ ਕਹਿਣਾ ਵੀ ਇੰਨਾ ਪੈਸੇ ਜਮ੍ਹਾਂ ਕਰਾ ਦੇ, ਇਲਾਜ ਸ਼ੁਰੂ ਕਰ ਦਿੰਦੇ ਹਾਂ।
ਹੂੰ ਬਿਲਕੁਲ। ਹੂੰ
ਔਰ ਸਾਡਾ ਕਰਮ ਹੈ ਜਿਹੜਾ ਜੋਗੀਆਂ ਦਾ, ਅਸੀਂ ਸਿਰਫ ਪਹਿਲਾਂ ਬੰਦੇ ਦੀ ਜਾਨ ਬਚਾਉਣੀ ਹੈ। ਬੰਦੇ ਦੀ ਜਾਨ ਬਚਾ ਕੇ ਉਹਨੂੰ ਕਹਿਣਾ ਭਾਈ ਜਿਹੜੀ ਤੇਰੀ ਸ਼ਰਧਾ ਸੇਵਾ ਹੈ ਸਾਨੂੰ ਸੇਵਾ ਦੇ ਜਾ।
ਹੂੰ
ਅਸੀਂ ਉਹਨੂੰ ਇਹ ਨਹੀਂ ਕਹਿਣਾ ਤੇਰੀ ਜਾਨ ਬਚਾਈਏ, ਤੇਰੀ ਜਾਨ ਦੀ ਕੀਮਤ ਲੈਣੀ ਹੈ।
ਹੂੰ
ਸਾਡਾ ਇਹ ਕਰਮ ਨਹੀਂ ਹੈ। ਸਾਡੇ ਪਿੱਛੇ ਬਜ਼ੁਰਗਾਂ ਦੇ ਅੱਗੇ ਤੋਂ ਅੱਗੇ ਸਾਡੀ ਲੀੜੀ ਪੀੜ੍ਹੀ ਸਾਡੇ ਇਹ ਹੀ ਦੱਸਦੀ ਆਈ ਹੈ। ਸਾਡੇ ਪਿਓ ਦਾਦੇ ਬਜ਼ੁਰਗ ਜਿਹੜੇ ਸੀ, ਦਾਦੇ ਬਾਬੇ ਸਾਡੇ ਇਹਨਾਂ ਕੰਮਾਂ ਦੇ ਵਿੱਚ ਗੁਜ਼ਰ ਗਏ।
ਹੂੰ
ਔਰ ਜਿਹੜੀ ਮਤਲਬ ਸਾਡੇ ਹੁਣ ਦੀ ਪੀੜ੍ਹੀ ਹੈ, ਸਾਡੇ ਹੁਣ ਬੱਚੇ ਜਿਹੜੇ ਗਏ ਅਸੀਂ ਪੜ੍ਹਨ ਲਿਖਣ ਨੂੰ ਪਾ ਦਿੱਤੇ।
ਹਾਂ।
ਔਰ ਬਾਕੀ ਸਾਡੇ ਰੀਤ ਜਿਹੜੀ ਚੱਲੀ ਆਈ ਹੈ, ਸਾਡੇ ਜੋਗੀਆਂ ਦੇ ਦਿੰਦੇ ਵਿਆਹਾਂ ਦੇ ਵਿੱਚ ਸੱਪ ਜੋੜਾ ਸਾਡੇ ਸੱਪਾਂ ਦਾ ਪਾਇਆ ਜਾਂਦਾ ਵਿਆਹ ਸ਼ਾਦੀਆਂ ਦੀਆਂ ਗੁੱਡੀਆਂ ਨੂੰ।
ਹਾਂ। ਹੂੰ
ਔਰ ਜੋੜਾ ਸਿੰਘ ਕਿਤੇ ਗਿੱਦੜ ਸਿੰਘੀ, ਕਿਤੇ ਜੋ ਵੀ ਮੇਰਾ ਭਾਈ ਸੁਣਦਾ ਕਿਸੇ ਨੇ ਸੁਣੀ ਹੋਵੇ, ਜੋੜਾ ਗਿੱਦੜ ਸਿੰਘੀ, ਇੱਕ ਹੁੰਦੀ ਹੈ ਹੱਥ ਜੋੜਾ, ਇੱਕ ਉੱਲੂ ਦਾ ਪੰਜਾ, ਕਾਲੀ ਬਿੱਲੀ ਦੀ ਜੇਰ।
ਹੂੰ ਹਾਂ।
ਇਹ ਸਾਡੇ ਸਭ ਤੋਂ ਵੱਡਾ ਹਦੇਜ ਮੰਨਿਆ ਜਾਂਦਾ ਕੁੜੀ, ਇਹ ਦਾਜ ਦੇਣਾ।
ਇਹ ਕੁੜੀ ਨੂੰ ਦਾਜ 'ਚ ਦਿੰਦੇ ਆ ਤੁਸੀਂ। ਹੂੰ
ਔਰ ਬਾਕੀ ਅਸੀਂ ਆਪਣੇ ਕੋਲ ਦੋ ਸ਼ਰਧਾ ਸਾਡੀ, ਸਾਡਾ ਸਭ ਤੋਂ ਵੱਡਾ ਸਾਡਾ ਦਾਜ ਇਹ ਮੰਨਿਆ ਜਾਂਦਾ।
ਹੂੰ
ਅਸੀਂ ਮਤਲਬ ਆਪਣੇ ਕੋਲੋਂ ਜੋ ਗਹਿਣਾ ਪੱਤਾ ਗਾ ਉਹ ਥੋੜ੍ਹਾ ਬਹੁਤਾ ਜਿੰਨਾ ਕੁ ਦੇਣਾ ਅਸੀਂ ਉਹ ਵੀ ਦਿੰਦੇ ਹਾਂ ਬੈੱਡ ਵਗੈਰਾ, ਯਾਨੀ ਇਹ ਰੀਤ ਉਹ ਸਾਡੇ ਉਹ ਗਹਿਣਾ ਨਹੀਂ ਮੰਨਿਆ ਜਾਂਦਾ।
ਦਿੰਦੇ ਆ। ਪਰ ਇਹ ਰੀਤ ਆ ਵੀ ਜਿਹੜੀਆਂ ਚੀਜ਼ਾਂ ਦੇਣੀਆਂ। ਹਾਂ
ਸਾਡੇ ਗਹਿਣਾ ਜਿਹੜੇ ਮੈਂ ਦੱਸਿਆ ਗਿੱਦੜ ਸਿੰਘੀਆਂ ਵਗੈਰਾ ਜਿਹੜੀਆਂ ਦੂਜੀਆਂ ਚੀਜ਼ਾਂ ਦੱਸੀਆਂ, ਸਾਡਾ ਗਹਿਣਾ ਇਹ ਮੰਨਿਆ ਜਾਂਦਾ।
ਹਾਂ। ਬਈ ਅਲੋਪ ਕਿਉਂ ਹੋ ਗਏ ਪਿੰਡਾਂ 'ਚ?
ਹੁਣ
ਪਹਿਲਾਂ ਪਹਿਲਾਂ jogi ਹੁੰਦੇ ਸੀਗੇ, ਪਹਿਲਾਂ ਨਾ ਡਾਰਾਂ ਦੀਆਂ ਡਾਰਾਂ ਪਿੰਡਾਂ 'ਚ ਫਿਰਦੀਆਂ ਸੀ, ਹੁਣ jogi ਕਿੱਧਰ ਚਲੇ ਗਏ?
ਹੁੰਦੇ ਸੀ ਪਹਿਲਾਂ jogi, ਹੁਣ jogi ਮਤਲਬ ਦੇਖੋ ਜੀ ਇੰਨਾ ਜਿਹੜੀ ਸਰਕਾਰ ਨੇ ਆਪਣੀ ਪਾਬੰਦੀ ਲਾਈ ਹੈ ਵੀ jogi ਸੱਪ ਨੂੰ ਕੈਦ ਕਰ ਦੇਗੀ, ਪਰ jogi ਸਰਕਾਰ ਨੇ ਚਲੋ ਇਹਨਾਂ ਨੂੰ ਕਹਿ ਬਤਾਉਣਾ ਦੀ, ਅਸੀਂ ਕਿਉਂ ਸੱਪ ਨੂੰ ਕੈਦ ਨਹੀਂ ਕਰਦੇ।
ਹਾਂ ਹਾਂ। ਹੂੰ
ਅਸੀਂ ਪਿੰਡਾਂ ਵਿੱਚ ਜਾਂਦੇ ਹਾਂ, ਲੋਕ ਸਾਡੇ ਨੰਬਰ ਲੈਂਦੇ ਗੇ, ਸਾਨੂੰ ਫੋਨ ਕਰਦੇ ਕਿਸੇ ਘਰ ਦੇ ਵਿੱਚ ਸੱਪ ਆ ਜਾਏ, ਭਲਾ ਕਰਦੇ ਹਾਂ।
ਹੂੰ ਭਲਾ ਕਰਦੇ ਆ।
ਅਸੀਂ ਕਿਸੇ ਘਰ ਦੇ ਵਿੱਚ ਸੱਪ ਆ ਜਾਵੇ, ਅਸੀਂ ਸੱਪ ਫੜ ਕੇ ਅਸੀਂ ਜਾ ਕੇ ਬਾਹਰ ਜਾ ਕੇ ਕਿਤੇ ਜੰਗਲਾਂ ਵਿੱਚ ਜਾਂ ਕਿਤੇ ਨਹਿਰਾਂ ਨੂੰ ਜਾ ਕੇ ਉਹਨੂੰ ਆਜ਼ਾਦ ਕਰ ਦਿੰਦੇ ਹਾਂ।
ਹੂੰ
ਅਸੀਂ ਸੱਪ ਨੂੰ ਕਹਿ ਸੱਪ ਨੂੰ ਕੀ ਕਰਨਾ ਸੱਪ ਰੱਖ ਕੇ, ਸਾਡਾ ਤਾਂ ਦੇਸੀ ਜੜੀ ਬੂਟੀ ਦਾ ਕਾਰੋਬਾਰ ਹੈਗਾ, ਅਸੀਂ ਇਸ ਨੂੰ ਕੈਦ ਨਹੀਂ ਕਰਦੇ।
ਹੂੰ ਹੂੰ
ਯਾਨੀ ਇਹਨਾਂ ਦਾ ਜਦੋਂ ਜਾਂਦੇ ਹਾਂ, ਜਿਹੜੀ ਸਾਡੀ ਸੇਵਾ ਆ ਗਈ, ਅਸੀਂ ਉਸ ਵੀ ਸੇਵਾ ਜ਼ਰੂਰ ਲੈਂਦੇ ਹਾਂ।
ਹੂੰ
ਸੱਪ ਫੜਾਈ ਦੀ ਕਿਉਂਕਿ ਹੁਣ ਢਿੱਡ ਵਾਸ ਕੇ ਇਹ ਕਰਨਾ ਪੈਂਦਾ ਗਾ, ਬਾਕੀ ਸਾਡਾ ਕਿੱਤਾ ਹੈ।
ਤੁਸੀਂ ਕਹਿੰਦੇ ਹੋ ਵੀ ਅੱਗੇ ਤੁਹਾਡੇ ਜਵਾਕ ਇਹ ਕੰਮ ਕਾਰ ਤੋਂ ਝਿਜਕਦੇ ਨੇ, ਸ਼ਰਮ ਖਾਂਦੇ ਨੇ ਲੋਕ?
ਨਹੀਂ, ਸ਼ਰਮ ਨਹੀਂ ਖਾਂਦੇ, ਸਾਡੇ ਬੱਚਿਆਂ ਨੂੰ ਹੀ ਕਰਾ ਵੀ ਸਕਦੇ ਹਾਂ, ਪਰ ਜਿਹੜੀ ਮਤਲਬ ਹੁਣ ਜਿਹੜੀ ਪੀੜ੍ਹੀ ਚੱਲੀ ਹੈ, ਹੁਣ ਕੁਛ ਸਮਾਂ ਕੁਛ ਹੋਰ ਹੈ, ਜਿਵੇਂ ਅੱਗੇ ਤੋਂ ਸਮਾਂ ਕੁਛ ਹੋਰ ਹੈ, ਗੁਜ਼ਾਰੇ ਨਹੀਂ ਹੁੰਦੇ ਘਰ ਦੇ।
ਹੂੰ। ਹਾਂ। ਹਾਂ। ਵੀ ਗੁਜ਼ਾਰੇ ਨਹੀਂ ਹੁੰਦੇ ਘਰ ਦੇ। ਹੂੰ।
ਕਿਉਂਕਿ ਹੁਣ ਅੱਜ ਕੱਲ੍ਹ ਜਿਵੇਂ ਸਾਡੇ ਦੇਸੀ ਨੁਕਤਿਆਂ ਦੇ ਪਿੰਡਾਂ 'ਚ ਜਾਂਦੇ ਸੀ, ਅਸੀਂ ਦੇਸੀ ਦਵਾਈਆਂ ਵੀ ਦਿੰਦੇ ਸੀ, ਪਰ ਪਹਿਲਾਂ ਉਹ ਜਿੱਦਾਂ ਹੁਣ ਸਰਕਾਰ ਨੇ ਪਹਿਲਾਂ ਉਹ ਲੋਕ ਤਾਂ ਉਸ ਸਾਡੇ ਹੁਣ ਵਿਸ਼ਵਾਸ ਵੀ ਨਹੀਂ ਕਰਦੇ, ਯਕੀਨ ਨਹੀਂ ਕਰਦੇ।
ਹਾਂ। ਹਾਂ। ਯਕੀਨ ਨਹੀਂ ਕਰਦੇ। ਹੂੰ।
ਅਸੀਂ ਦੇਸੀ, ਕਿਉਂਕਿ ਹੁਣ ਜਿਹੜੇ ਅੰਗਰੇਜ਼ੀ ਦਵਾਈਆਂ ਤੇ ਅੰਗਰੇਜ਼ੀ ਦਵਾਈਆਂ ਚੱਲ ਪਈਆਂ ਹੁਣ, ਪਰ ਅਸੀਂ ਇਹ ਕਹਿੰਦੇ ਹਾਂ ਵੀ ਪਹਿਲਾਂ ਦੇਸੀ ਹਕੀਮ ਵੈਦ ਹੀ ਹੁੰਦੇ ਸੀ, ਦੇਸੀ ਹਕੀਮ ਵੈਦ ਜਿਹੜੇ ਡਾਕਟਰੀ ਜਿੱਦਾਂ ਲੋਕ ਪੜ੍ਹ ਲਿਖ ਗਏ, ਇਹ ਡਾਕਟਰੀ ਦਵਾਈਆਂ ਹੁਣ ਚੱਲ ਪਈਆਂ।
ਹੂੰ। ਹੂੰ।
ਪਹਿਲਾਂ ਦੇਸੀ ਹਕੀਮ ਵੈਦ ਹੁੰਦੇ ਸੀ, ਕੋਈ ਦਿੱਕਤ ਪ੍ਰੋਬਲਮ ਪੈਣੀ, ਇਹ ਵੀ ਵੈਦ ਕੋਲ ਚਲੇ ਜਾਓ, ਉਹਨਾਂ ਨੇ ਪੁੜੀਆਂ ਬਣਾ ਕੇ ਦੇਣੀਆਂ, ਉਹਦਾ ਇਲਾਜ ਹੋ ਜਾਣਾ।
ਹੂੰ।
ਔਰ ਸਾਡੇ ਉਹੀ ਦੇਸੀ ਨੁਕਤਾ ਸਾਡੇ ਪਿੱਛੋਂ ਪੁਰਖਾਂ ਤੋਂ ਸਾਡੇ ਅਸੀਂ ਉਹ ਦੇਸੀ ਦਵਾਈਆਂ ਆਪਣੇ ਆਪ ਤਿਆਰ ਕਰਕੇ ਜੜੀਆਂ ਬੂਟੀਆਂ ਦੇ ਨੁਕਤੇ ਮਾਰ ਕੇ ਅਸੀਂ ਖੁਦ ਉਹ ਦਵਾਈਆਂ ਤਿਆਰ ਕਰਨੇ, ਲੋਕਾਂ ਦਾ ਭਲਾ ਕਰਨਾ।
ਤੇ ਕਹਿੰਦੇ ਹੁੰਦੇ ਵੀ jogi ਦੇ ਕਦੇ ਐਨਕ ਨਹੀਂ ਲੱਗੀ ਵੇਖੀ।
ਇਹ ਸਾਡੇ ਕੋਲ ਅਸੀਂ ਸੁਰਮਾ ਤਿਆਰ ਕਰਨੇ ਆ ਮਮੀਰੇ ਦਾ, ਸਾਡੇ ਕੋਲ ਹੁੰਦਾ ਦੇਸੀ ਮਮੀਰਾ, ਅਸੀਂ ਮਮੀਰੇ ਦਾ ਸੁਰਮਾ ਤਿਆਰ ਕਰਨੇ ਆ, ਉਹ ਮਿਲਦਾ ਇੱਲ ਦੇ ਆਲ੍ਹਣੇ ਚੋਂ, ਇੱਲ ਦੇ ਆਲ੍ਹਣੇ 'ਚ ਪਾਇਆ ਜਾਂਦਾ ਗਾ।
ਹਾਂ। ਹੂੰ।
ਆਪਾਂ ਤਾਂ ਹੀ ਕਹਿੰਦੇ ਵੀ ਇੱਲ ਦੀ ਨਿਗਾਹ ਕਿੰਨੀ ਤੇਜ਼ ਹੈ, ਇੱਲ ਦੀ ਨਿਗਾਹ ਕਿੰਨੀ ਤੇਜ਼ ਹੈ।
ਹਾਂ।
ਉਹ ਸਾਨੂੰ ਜੰਗਲ ਦੇ ਵਿੱਚੋਂ ਸਾਨੂੰ ਨਹੀਂ ਪਤਾ ਵੀ ਉਹ ਮਮੀਰਾ ਕਿੱਥੇ ਪਾਇਆ ਜਾਂਦਾ ਗਾ, ਪਰ ਸਾਨੂੰ ਇੱਲ ਦੇ ਆਲ੍ਹਣੇ 'ਚੋਂ ਪਾਇਆ ਜਾਂਦਾ ਗਾ। ਅਸੀਂ ਇੱਲ ਦਾ ਆਲ੍ਹਣਾ ਲਾਹਣਾ ਹੈ, ਇੱਲ ਦਾ ਆਲ੍ਹਣਾ ਲਾ ਕੇ ਅਸੀਂ ਪਾਣੀ ਦੇ ਕਿਨਾਰੇ ਰੱਖ ਲੈਣਾ, ਪਾਣੀ ਦੇ ਕਿਨਾਰੇ ਰੱਖ ਕੇ ਕੱਲਾ ਕੱਲਾ ਡੱਕਾ ਅਸੀਂ ਪਾਣੀ 'ਤੇ ਸਿੱਟੀ ਜਾਣਾ, ਚੱਲਦੇ ਪਾਣੀ 'ਤੇ, ਚੱਲਦੇ ਪਾਣੀ 'ਤੇ ਬਹਿਣਾ, ਕੱਲਾ ਕੱਲਾ ਡੱਕਾ ਸਿੱਟੀ ਜਾਣਾ।
ਹੂੰ। ਹੂੰ। ਹੂੰ।
ਔਰ ਜਿਹੜੇ ਆਮ ਡੱਕੇ ਗੇ ਉਹ ਤਾਂ ਹੜੀ ਜਾਣੇਗੇ, ਉਹ ਤਾਂ ਹੜੀ ਜਾਣੇ ਉਹ ਤਾਂ।
ਹਾਂ।
ਔਰ ਜਿਹੜਾ ਮਮੀਰੇ ਦਾ ਡੱਕਾ ਗਾ ਉਹ ਜਿੱਧਰ ਨੂੰ ਪਾਣੀ ਚੱਲਦਾ ਉਹਨੇ ਉੱਧਰ ਨੂੰ ਵਗਣਾ। ਸਾਨੂੰ ਵੀ ਪਤਾ ਲੱਗਦਾ ਪਛਾਣ ਵੀ ਆਹ ਡੱਕਾ ਮਮੀਰੇ ਦਾ, ਉਹਦੇ ਵਿੱਚ ਉਲਟ ਪਾਸੇ ਨੂੰ ਜਾਵੇਗਾ, ਉਸ ਹੈ ਉਹ ਜਾੜੇ, ਉਹ ਉਸ 'ਚ ਇੰਨੀ ਪਾਵਰ ਹੈ।
ਇਹ ਉਲਟ ਪਾਸੇ ਨੂੰ ਚੱਲਦਾ। ਹਾਂ।
ਉਹਦਾ ਫਿਰ ਅਸੀਂ ਸੁਰਮਾ ਤਿਆਰ ਕਰਨੇ ਆ।
ਹੂੰ।
ਉਹ ਜਿਹੜੀ ਇਹ ਲੱਗੀ ਆਪਣੇ ਆਲੇ ਲੈ ਕੇ ਡੱਕਾ ਕਿਉਂ ਰੱਖਦੀ ਏ? ਕਿਉਂਕਿ ਜਦ ਆਪਣੇ ਬੱਚੇ ਦੇ ਚੁੰਝ ਨਾਲ, ਜਿਸ ਉਹਨੇ ਆਂਡੇ 'ਚੋਂ ਬੱਚਾ ਕੱਢਣਾ ਹੈ, ਉਹਨੇ ਚੁੰਝ ਨਾਲ ਚੱਕ ਕੇ ਡੱਕਾ ਆਪਣੇ ਬੱਚੇ ਦੇ ਅੱਖਾਂ 'ਚ ਫੇਰਦੀ ਹੈ, ਉਸ ਟਾਈਮ ਉਹਦੇ ਬੱਚੇ ਨੂੰ ਦਿਸਣਾ ਸ਼ੁਰੂ ਹੋ ਜਾਂਦਾ ਹੈ।
ਹੂੰ।
ਆਪਾਂ ਤਾਂ ਨਹੀਂ ਕਹਿੰਦੇ ਵੀ ਇਹ ਕਿਤੇ ਪਤਾਲ ਦੇ ਉੱਪਰੋਂ ਘੁੰਮਦੀ ਹੁੰਦੀ ਏ, ਉਹਨੇ ਜਿੱਥੇ ਸ਼ਿਕਾਰ ਲੱਭਣਾ ਉਹਨੇ ਉੱਥੇ ਝਪਟ ਮਾਰ ਕੇ ਇਹ ਲੜ ਨਿਗਾਹ ਹੋ ਜਾਂਦੀ ਹੈ।
ਹੂੰ। ਹੂੰ। ਇੱਲ ਵਰਗੀ ਨਿਗਾਹ ਹੋ ਜਾਂਦੀ। ਪਰ ਬਹੁਤ ਬਹੁਤ ਬੰਦੇ ਮਿਲਦੇ ਨੇ ਜਿਹੜੇ ਕਹਿੰਦੇ ਨੇ ਵੀ jogi ਨੇ ਮੇਰੀ ਅੱਖ 'ਚ ਦਵਾਈ ਪਈ, ਮੇਰੀ ਅੱਖ ਖਰਾਬ ਕਰਤੀ। ਐਂ ਵੀ ਹੋ ਜਾਂਦਾ?
ਨਹੀਂ ਨਹੀਂ, ਇੱਦਾਂ ਨਹੀਂ, ਯਾਨੀ ਕਿ ਇੰਨਾ ਗਾ ਇੱਕ ਜਿਹੜੇ ਅਸੀਂ ਜਿਹੜਾ ਸਾਡਾ ਸੁਰਮਾ ਗਾ ਉਹ ਲੈਂਚ ਵਾਲੇ ਤੇ ਨਹੀਂ ਪੈਂਦਾ, ਲੈਂਚ ਵਾਲੇ ਨਹੀਂ ਪੈਂਦਾ।
ਲੈਂਸ ਵਾਲੇ ਤੇ ਨਹੀਂ। ਨਹੀਂ, ਕੁਝ ਕੁ ਲੱਗਦਾ ਵੀ ਬੰਦੇ ਮਾੜੇ ਵੀ ਹੁੰਦੇ ਵਿੱਚ।
ਨਹੀਂ, ਜਿੱਦਾਂ ਇਹ ਹੁੰਦਾ ਗਾ, ਜਿੱਦਾਂ ਕਈ ਵਾਰ ਕਈ jogi ਜਾਂ ਪੁੱਛ ਲਵੇ ਜਾਂ ਕੋਈ ਬੜਾ ਦੱਸੇ ਨਾ ਆਪਣੇ ਬਾਬਾ, ਕਈ ਸੁਰਮਾ ਕਹਿੰਦੇ ਸਾਨੂੰ ਵੀ ਸੁਰਮੇ ਸਾਡੇ ਸਲਾਈ ਪਾ ਦਿਓ, ਜਾਂ ਮੰਨ ਕੇ ਚੱਲੋ ਉਹਨਾਂ ਦੇ ਲੈਂਜ ਆਪਰੇਸ਼ਨ ਹੋ ਜਾਏਗਾ।
ਹਾਂ। ਹਾਂ। ਹਾਂ।
ਕਿਉਂ ਕਈ ਬੰਦੇ ਸਾਡੇ ਕਿਉਂਕਿ ਜਿਹਨੂੰ ਨਹੀਂ ਪਤਾ ਹੁੰਦਾ, ਕਿਉਂਕਿ ਜੋ ਸੁਰਮਾ ਪੈ ਜਾਏ ਉਹ 'ਚ ਥੋੜ੍ਹੀ ਪ੍ਰੋਬਲਮ ਪੈ ਜਾਂਦੀ ਹੈ, ਕਿਉਂਕਿ ਉਹਦੇ ਅੱਖ ਚੀਰੀ ਕੱਟ ਲੱਗੇ ਹੁੰਦੇ ਅੱਖਾਂ ਦੇ ਵਿੱਚ ਜਾਂ ਜ਼ਖਮ ਹੁੰਦਾ ਅੱਖ ਦੇ ਵਿੱਚ, ਕਿਉਂਕਿ ਅਸੀਂ ਆਪਰੇਸ਼ਨ ਵਾਲੇ ਦੇ, ਜਿਹਦਾ ਆਪਰੇਸ਼ਨ ਵਾਲੇ ਦੇ ਇਹ ਮਮੀਰਾ ਸਾਡੇ ਨਹੀਂ ਪੈਂਦਾ।
ਹੂੰ। ਹਾਂ। ਹਾਂ, ਜ਼ਖਮ ਹੁੰਦਾ। ਹੂੰ।
ਔਰ ਬਾਕੀ ਸਾਡੇ 100 ਸਾਲ ਦਾ ਬੰਦਾ ਕਿਤੇ ਵੀ ਦੇਖ ਲਓ jogi ਮੁੰਦਰਾਂ ਵਾਲਾ, ਕਦੇ jogi ਦੇ ਸਾਡੇ ਐਨਕ ਲੱਗੀ ਨਾ ਹੋਵੇਗੀ।
ਹੂੰ। ਹੂੰ।
ਸਾਡੀ ਮਮੀਰਾ ਐਸੀ ਚੀਜ਼ ਹੈ, ਡਾਕਟਰ ਆਪਰੇਸ਼ਨ ਕਰੇਗਾ, ਸਾਡਾ ਮਮੀਰਾ ਆਪਰੇਸ਼ਨ ਕਰਦਾ।
ਬਈ ਜਿਵੇਂ ਜਿਵੇਂ ਆਮ ਜ਼ਿਮੀਂਦਾਰ ਪਰਿਵਾਰ ਨੇ, ਉਹ ਵਿਆਹਾਂ ਸ਼ਾਦੀਆਂ 'ਚ ਦਾਜ ਦੇ ਜਾਂਦੇ, ਤੁਸੀਂ ਵੀ ਦੱਸਿਆ ਵੀ ਜਿਹੜੀਆਂ ਜਿਹੜੀਆਂ ਚੀਜ਼ਾਂ ਦਿੰਦੇ ਆ।
ਹਾਂਜੀ, ਧੰਨਵਾਦ ਜੀ।
ਆਮ ਵਿਆਹ ਵਾਂਗੂ ਵਿਆਹ ਹੁੰਦਾ ਕਿ ਵੱਖਰਾ ਵੀ ਹੁੰਦਾ? ਜਿਵੇਂ ਮੁੰਡਾ ਮੰਨ ਕੇ ਚੱਲੋ ਵੀ ਮੁੰਡਾ ਵੇਖਣ ਜਾਂਦੇ ਆ, ਤੁਸੀਂ ਕੀ ਪ੍ਰਾਪਰਟੀ ਵੇਖਦੇ ਆ ਫਿਰ?
ਹਾਂਜੀ ਹਾਂਜੀ,
ਜੇ ਮੁੰਡਾ ਵੇਖਣ ਜਾਂਦੇ ਕੀ ਪ੍ਰਾਪਰਟੀ ਵੇਖਦੇ ਆ ਫਿਰ ਤੁਸੀਂ?
ਅਸੀਂ ਪ੍ਰਾਪਰਟੀ ਦੇ ਅੱਗੇ ਸਿਰਫ ਇਹ ਦੇਖਣਾ ਵੀ ਉਹ ਘਰ ਮਕਾਨ ਪਾਇਆ ਹੋਵੇ, ਜਿਵੇਂ ਸਾਡੇ ਪਹਿਲਾਂ ਬਜ਼ੁਰਗ ਸੀ, ਜਿਵੇਂ ਸਾਡੇ ਪਹਿਲਾਂ ਬਜ਼ੁਰਗ ਪਾਏ ਜਾਂਦੇ ਸੀ, ਝੁੰਗੀਆਂ ਲੈ ਕੇ 2 ਮਹੀਨੇ ਕਿਸੇ ਕਿਤੇ ਕੱਟ ਲੈ ਜਾ ਕੇ, 2 ਮਹੀਨੇ ਕਿਤੇ ਕੱਟ ਲੈ।
ਹਾਂ।
ਹੁਣ ਅਸੀਂ jogi ਨੇ ਆਪਣੀ ਆਪਣੀ ਜਗ੍ਹਾ ਜ਼ਮੀਨ ਲੈ ਕੇ ਆਪਣੇ ਘਰ ਬਾਰ ਪਾ ਕੇ ਅਸੀਂ ਆਪਣੇ ਆਪਣੇ ਟਿਕਾਣੇ ਸੱਦੇ ਲੱਗੇ ਦੇ ਹਾਂ।
ਹੂੰ। ਨਹੀਂ, ਮੁੰਡੇ ਦੀ ਵੀ ਪਰਖ ਕਰਦੇ ਆ ਫਿਰ ਤੁਸੀਂ?
ਹਾਂਜੀ ਹਾਂਜੀ, ਮੁੰਡੇ ਦੇ ਪਰਖ ਹੋਈ ਹੈ ਵੀ ਜਿਹਨੇ ਦੱਸਿਆ ਤੈਨੂੰ ਵੀ ਆਪਣੇ ਗੁਣਰ ਆਪਣੇ ਹੁਨਰ ਦੇ ਵਿੱਚ ਹੋਵੇ, ਵੀ ਇਹ ਸੱਪ ਨੂੰ ਸਹੀ ਤਰੀਕੇ ਨਾਲ ਫੜਦਾ ਹੋਵੇ, ਵੀ ਅਸੀਂ ਜ਼ਹਿਰੀਲਾ ਸੱਪ ਲੈ ਕੇ ਸਾਡੀ ਪੰਚਾਇਤ ਬਹਿੰਦੀ ਹੈ।
ਮੁੰਡੇ ਦੀ ਪਰਖ ਕਰਦੇ ਆ? ਹੂੰ। ਅੱਛਾ, ਪਹਿਲਾਂ ਪਹਿਲਾਂ ਪੰਚਾਇਤ ਬਹਿੰਦੀ ਜ਼ਹਿਰੀਲਾ ਸੱਪ ਲੈ ਕੇ?
ਸਾਡੀ ਪੰਚਾਇਤ ਜ਼ਹਿਰੀਲਾ ਸੱਪ ਲੈ ਕੇ ਪੰਚਾਇਤ ਸਾਡੀ ਬਹਿੰਦੀ ਹੈ, ਅਸੀਂ ਸਿਰਫ ਉਹਦੀ ਇੰਟਰਵਿਊ ਲੈਣੀ ਉਹਦੀ ਸਮਝ ਲਈ, ਉਹਨੂੰ ਸੱਪ ਛੱਡ ਦੇਣਾ ਗਾ।
ਹਾਂ। ਹਾਂ। ਹਾਂ।
ਸਾਡੀ ਪੰਚਾਇਤ ਬਹਿੰਦੀ ਹੈ, ਸੱਪ ਅਸੀਂ ਛੱਡ ਦੇਣਾ, ਸੱਪ ਛੱਡ ਕੇ ਉਹਨੂੰ ਕਹਿਣੇ ਵੀ ਉਹਨੂੰ ਫੜ ਲਿਆ ਸੱਪ ਨੂੰ।
ਹਾਂ।
ਅਸੀਂ ਉਹਨੂੰ ਦੇਖਣਾ ਹੈ ਵੀ ਇਹਦੇ ਹੱਥ ਤਾਂ ਨਹੀਂ ਕੰਬ ਰਿਹਾ, ਇਹ ਧਸਕਦਾ ਤਾਂ ਨਹੀਂ ਗਾ।
ਹੂੰ।
ਹੁਣ ਜਿਵੇਂ ਜਿਹੜਾ ਕੋਈ ਕਾਰੀਗਰ ਹੈ, ਕਿਸੇ ਚੀਜ਼ ਦਾ ਵੀ ਕਾਰੀਗਰ ਲਾ ਲਓ, ਕਿਸੇ ਚੀਜ਼ ਦਾ ਵੀ ਕਾਰੀਗਰ ਲਾ ਲਓ, ਜਿਹੜਾ ਕਿ ਉਹਨੂੰ ਕਾਰੀਗਰ ਦਾ ਕਾਰੀਗਰ ਹੀ ਹੈ, ਜਿਹੜਾ ਅਣਜਾਣ ਹੈ ਤਾਂ ਅਣਜਾਣ ਹੀ ਹੈ।
ਹੂੰ। ਬਿਲਕੁਲ। ਹਾਂ।
ਉਸ ਨੂੰ ਦੇਖਣਾ ਵੀ ਜਦੋਂ ਸਾਨੂੰ ਪਤਾ ਲੱਗਦਾ ਵੀ ਜਿਹੜੇ ਬੰਦੇ ਕਾਰੀਗਰ ਬੈਠੇ, ਸਾਡੇ ਵੱਡੇ ਤੋਂ ਵੱਡੇ ਬਜ਼ੁਰਗ ਪੁਰਾਣੇ ਬੈਠੇ ਹੁੰਦੇ, ਉਹਨਾਂ ਨੂੰ ਦੱਸੇ ਵੀ ਨਹੀਂ, ਜਦੋਂ ਪਾਸ ਹੈ ਤਾਂ ਸਾਡੇ ਦਿਨ ਤਰੀਕ ਬੰਨੀ ਗਈ, ਦਿਨ ਤਰੀਕ ਬੰਨੀ ਗਈ।
ਹਾਂ। ਹਾਂ।
ਜੇ ਉਹ ਨਹੀਂ ਪਾਸ ਤਾਂ ਉਹਨੂੰ ਕਹਿੰਦੇ ਵੀ ਇਹਨੂੰ ਟ੍ਰੇਨਿੰਗ ਆਪਣੇ ਲੜਕੇ ਨੂੰ ਹੋਰ ਦਿਓ, ਫੇਰ ਪੰਚਾਇਤ ਬਹਿਣੀ ਹੈ, ਟ੍ਰੇਨਿੰਗ ਦੇ ਹੋ ਗਿਆ ਪਾਸ, ਫਿਰ ਦਿਨ ਤਰੀਕ ਬੰਨ੍ਹ ਦੇਣੀ ਹੈ ਤੇ ਸ਼ਾਦੀ ਪੱਕੀ ਹੋ ਜਾਣੀ ਹੈ।
ਹਾਂ। ਹਾਂ। ਹੂੰ। ਪੱਕੀ। ਨਹੀਂ, ਆਏ ਨਹੀਂ ਪਤਾ ਵੀ ਉਹਦੇ ਕਹਿਣੋਂ ਕੁੜੀ ਰੰਡੀ ਕਰਾ ਦੇਵੇ।
ਹਾਂ ਬਸ ਇਸ ਕਰਕੇ ਤਾਂ ਅਸੀਂ ਉਹ ਨੂੰ ਨਹੀਂ ਦਿੰਦੇ।
ਹਾਂ।
ਕੱਲ੍ਹ ਨੂੰ ਇਹ ਕਿਤੇ ਬਾਹਰ ਫੇਰੀ ਲੈਣ ਜਾਏ, ਸੱਪ ਟੱਕਰ ਗਿਆ ਕਿਤੇ, ਜ਼ਿਮੀਂਦਾਰ ਨੇ ਕਹਿਤਾ ਬਾਬਾ ਘਰ ਦੇ ਵਿੱਚ ਸੱਪ ਹੈ, ਕਿਉਂਕਿ ਉਹਨੇ ਪੈਸੇ ਦੇ ਲਾਲਚ ਨੂੰ ਤਾਂ ਸੱਪ ਫੜਨਾ ਹੀ ਹੈ।
ਹਾਂ। ਹਾਂ। ਹਾਂ।
ਕੱਲ੍ਹ ਨੂੰ ਡੰਗ ਮਾਰ ਗਿਆ, ਹੋ ਗਿਆ ਕੰਮ, ਹੋ ਗਿਆ, ਜਾ ਜਾਂਦੀ ਹੋ ਗਈ।
ਹਾਂ। ਜਾ ਜਾਂਦੀ ਹੋਗੀ ਬਿਲਕੁਲ। ਹਾਂ।
ਅਸੀਂ ਇਸ ਕਰਕੇ ਉਹਦੀ ਪਹਿਲਾਂ ਟ੍ਰੇਨਿੰਗ ਲੈਂਦੇ ਹਾਂ।
ਹੂੰ।
ਹੁਣ ਬਾਕੀ ਇੱਦਾਂ ਦਾ ਸਾਡੇ ਵੀ jogi ਕਈ ਸਾਡੇ ਕੋਲ ਜਿਵੇਂ ਕੋਈ ਦਵਾਈਆਂ ਘਰੇ ਭੁੱਲ ਜਾਂਦੇ, ਦਵਾਈ ਸਾਡੇ ਕੋਲ ਜਿਹੜੀ ਦੇਸੀ ਨੁਕਤੇ ਹੁੰਦੇ ਗੇ ਘਰੇ ਭੁੱਲ ਜਾਂਦੇ ਗੇ, ਬਾਹਰ ਚਲੇ ਜਾਂਦੇ ਗੇ, ਪੈਸੇ ਦੀ ਲਾਲਚ ਜਾਣ ਨੂੰ ਹੱਥ ਫੜ ਲੈ ਕੇ ਦੇ ਨਹੀਂ ਗਾ।
ਹਾਂ। ਹੂੰ।
ਸਾਡੇ ਵੀ jogi ਬਹੁਤ ਮਰੇ ਗਏ ਸੱਪ ਲੜ ਕੇ, jogi ਸਾਡੇ ਵੀ ਖਤਮ ਹੋ ਗਏ ਸੱਪ ਲੜ ਕੇ, ਐਸੀ ਕੋਈ ਗੱਲ ਨਹੀਂ ਗੀ।
ਹਾਂ। ਹੂੰ।
ਜਦੋਂ ਆਪਣਾ ਕੋਲ ਪੂਰਾ ਸਾਧਨ ਹੀ ਹੈ ਨਹੀਂ, ਆਪਣੇ ਕੋਲ ਸਮਾਨ ਹੀ ਨਹੀਂ, ਅਣਜਾਣਪੁਣੇ ਦੇ ਵਿੱਚ ਅਣਜਾਣਪੁਣੇ 'ਚ ਖਤਮ ਹੋ ਜਾਂਦੇ ਗੇ।
ਅਣਜਾਣਪੁਣੇ 'ਚ ਮਰ ਜਾਂਦੇ ਆ। ਹੂੰ।
ਜਦੋਂ ਆਪਣਾ ਕੋਲ ਪੂਰਾ ਸਮਾਨ ਹੀ ਹੈ ਨਹੀਂ ਗਾ, ਆਪਾਂ ਉਸ ਪੈਸੇ ਨੂੰ ਕੀ ਕਰਨਾ ਜਦੋਂ ਕੋਈ ਜਾਣ ਦੇ ਜਹਾਨ ਹੈ।
ਹੂੰ। ਉਹ ਪੈਸੇ ਦੇ ਲਾਲਚ 'ਚ ਸੱਪ ਨੂੰ ਹੱਥ ਪਾ ਲੈਂਦੇ ਆ।
ਪੈਸੇ ਦੇ ਲਾਲਚ ਬਸ ਆਪ ਉਹਨੇ ਕਿਹਾ ਵੀ ਸੱਪ ਫੜਨਾ ਤਾਂ ਹੈਗਾ, ਮੈਂ ਚੱਕ ਲਿਆ, ਕਿਉਂਕਿ ਸਿਆਣੇ ਕਹਿੰਦੇ ਕਿਤੇ ਸੱਪਾਂ ਦੇ ਪੁੱਤ ਕਿਤੇ ਮਿੱਤ ਨਹੀਂ ਬਣਦੇ, ਜਾਂ ਨਿੱਤ ਪਿਲਾ ਲੈ ਇਹਨੂੰ ਚੁੱਲੀਆਂ ਦੁੱਧ, ਇਹ ਚੀਜ਼ ਦਾ ਕੋਈ ਤਬਾਰ ਕੋਈ ਨਹੀਂਗਾ।
ਹਾਂ। ਹਾਂ।
ਸਾਡਾ ਰੋਜ਼ ਦਾ ਕੰਮ ਹੈ, ਸਾਨੂੰ ਨਹੀਂ ਬਖਸ਼ਦਾ।
ਹੂੰ। ਕਹਿੰਦੇ jogi ਆਪ ਵੀ ਇੱਕ ਸੱਪ ਨਾਲ ਲੈ ਕੇ ਆਂਦੇ ਵੀ ਅਗਲੇ ਦੇ ਘਰੇ ਛੱਡ ਦੋ, ਤੇ ਕਹਿੰਦੇ ਫੜ ਲਿਆ।
ਨਹੀਂ ਇਹ ਤਾਂ ਦੇਖੋ ਹੁਣ ਅਸੀਂ ਇਹ ਗੱਲ ਕਰਨੇ ਆ ਸੁਣਨ ਵਾਲਿਆਂ ਨੂੰ, ਜਿਹੜਾ ਇਹ ਜਾਨਵਰ ਗਾ, ਹੁਣ ਜਿਵੇਂ ਇੱਕ ਕੈਦੀ ਗਾ, ਕੈਦੀ ਜੇਲ੍ਹ ਦੇ ਵਿੱਚੋਂ ਫਰਾਰ ਹੋ ਜਾਏ, ਉਹ ਮੁੜ ਕੇ ਕਹਿ ਕੇ ਮੈਂ ਜੇਲ੍ਹ ਚੋਂ ਭੱਜਿਆ ਆ, ਮੈਂ ਫਿਰ ਜੇਲ੍ਹ ਜਾਵਾਂਗਾ।
ਹਾਂ। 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 ਬਿਲਕੁਲ ਸਹੀ ਗੱਲ ਆ।
ਹੁਣ ਸੱਪ ਅਸੀਂ ਆਪਣੇ ਕੋਲੋਂ ਛੱਡ ਕੇ ਤੇ ਜਾਨਵਰ ਹੈ, ਕੋਈ ਸਹੀ ਸਿਖਾਇਆ ਤਾਂ ਤੈਨੂੰ ਹੈ ਨਹੀਂਗਾ ਵੀ ਤੈਨੂੰ ਅਸੀਂ ਫੇਰ ਬੁਲਾਵਾਂਗੇ, ਸਾਡੇ ਕੋਲ ਫੇਰ ਆ ਜੀ, ਵੀ ਫੇਰ ਬੁਲਾਵਾਂਗੇ।
ਹੂੰ। ਬਿਲਕੁਲ। ਹਾਂ। ਹਾਂ।
ਇਹਨਾਂ ਲਈ ਲੋਕਾਂ ਨੇ ਇੱਕ ਜਣੀ ਹੁਣ ਇਹਨਾਂ ਸੱਪ ਦਾ ਸੱਪ ਹੀ ਹੈ ਵੀ ਐਵੇਂ ਅੱਗਾ ਇੰਨਾ ਜ਼ਰੂਰ ਹੈ, ਜਿਵੇਂ ਲੋਕ ਕਹੀ ਜਾਂਦੇ ਵੀ ਕਹਿੰਦੇ ਇੱਕ ਸੱਪ ਵੇਖਿਆ ਤੇ ਬਾਬੇ ਨੇ ਇਹਨਾਂ jogi ਨੇ ਦੋ ਫੜ ਲਏ।
ਸਹੀ ਗੱਲ ਆ। ਸੱਪ ਤਾਂ ਸੱਪ ਹੀ ਆ। ਹਾਂ। ਹੂੰ। ਹਾਂ।
ਉਹ ਕਈ ਵਾਰ ਇੱਕ ਇਹ ਨਹੀਂ ਗਾ ਵੀ ਸੱਪਣੀ ਦੇ ਮਗਰ ਸੱਪ ਆ ਜਾਂਦਾ।
ਹਾਂ।
ਇੱਦਾਂ ਦਾ ਕਈ ਸੱਪ ਅਸੀਂ 10-10 ਵੀ ਸੱਪ ਨਿਕਲ ਆਉਂਦੇ ਗੇ, ਉਹ ਸੱਪਣੀ ਮਗਰ ਹੁੰਦੇ ਗੇ।
ਹਾਂ। ਹੂੰ।
ਜਿਵੇਂ ਕੁੱਤੇ ਦੇ ਮਗਰ ਕੁੱਤੇ ਫਿਰਦੇ, ਕਹਿੰਦਾ ਸੱਪਣੀ ਦੇ ਮਗਰ ਉਹ ਸੱਪ ਇਕੱਠੇ ਹੁੰਦੇ ਗੇ।
ਫਿਰਦੇ ਹੀ ਫਿਰਦੇ।
ਸੱਪਣੀ ਸੀਟੀਆਂ ਮਾਰ ਕੇ ਆਪ ਬੁਲਾਉਂਦੀ ਸੱਪਾਂ ਨੂੰ।
ਹੂੰ।
ਜਿਵੇਂ ਕਹਿੰਦੇ ਵੀ ਸੀ ਇੱਕ ਵੇਖਿਆ, ਦੋ ਵੇਖਿਆ ਤੇ jogi ਨੇ ਇੰਨੇ ਸੱਪ ਫੜ ਲਿਆ।
ਅੱਛਾ। ਹੂੰ।
ਕੋਈ ਕਹਿੰਦੇ ਵੀ ਮੈंने ਲੱਕ ਨੂੰ ਬੰਨਿਆ ਹੋਇਆ, ਇਹ ਰੱਸੀ ਤਾਂ ਹੈ ਨਹੀਂ ਜਿਹੜੀ ਬੰਨ੍ਹ ਕੇ ਲੈ ਜਾਂਗੇ, ਇਹ ਸੂਈ ਤਾਂ ਹੈ ਨਹੀਂ ਜਿਹੜੀ ਪਰੋ ਕੇ ਲੈ ਜਾਂਗੇ।
ਹਾਂ ਹਾਂ, ਬਿਲਕੁਲ।
ਇਹ ਚੀਜ਼ਾਂ ਲੋਕਾਂ ਦੇ ਆਪਣੇ ਆਪਣੇ ਸੋਚਾਂ ਗਈਆਂ।
ਇਹ ਵੀ ਮਸਲਾ ਹੁੰਦਾ ਬਾਬਾ, ਕਹਿੰਦੇ ਵੀ ਸੱਪਾਂ ਦਾ ਜੋੜਾ ਸੀ ਤੇ ਇੱਕ ਮਾਰਤਾ ਤੇ ਦੂਜਾ ਉਹ ਨੁਕਸਾਨ ਕਰਦਾ।
ਨਹੀਂ ਨਹੀਂ, ਇਹ ਨਹੀਂ ਹੈਗਾ, ਇਹ ਤਾਂ ਇਹ ਗੱਲ ਹੀ ਇਹ ਕੋਈ ਨਹੀਂ ਗਾ।
ਇਹ ਤਾਂ ਗੱਲਾਂ ਹੀ ਆ ਲੋਕਾਂ ਦੇ। ਹਾਂ,
ਜਿਵੇਂ ਕਹਿੰਦੇ ਵੀ ਕਿ ਜੋੜਾ ਕੋ ਇੱਕ ਮਾਰਦਾ ਦੂਜੇ ਅੱਖ ਦੇ ਵਿੱਚ ਫੋਟੋ ਆ ਜਾਂਦੀ ਹੈ, ਇਹ ਗਲਤ ਹੈ ਨਾ।
ਵੈਰ ਪੈ ਜਾਂਦਾ। ਹਾਂ, ਕੋਈ ਕੈਮਰਾ ਨਹੀਂ ਹੁੰਦਾ ਹੈਗਾ।
ਇਹ ਕੋਈ ਕੈਮਰਾ ਨਹੀਂ ਹੈਗਾ, ਇਹਦਾ ਕੋਈ ਕੈਮਰਾ ਨਹੀਂ ਹੈ।
ਹਾਂ, ਮਿੱਤ ਹੋ ਸਕਦੇ ਸੱਪ ਕਿ ਨਹੀਂ ਹੋ ਸਕਦੇ ਬਾਬਾ?
ਨਹੀਂ, ਸੱਪ ਨਹੀਂ ਕਦੇ ਮਿੱਤ ਬਣੇ ਨਾ।
ਨਾ jogi ਦੇ ਨਾ ਆਮ ਬੰਦੇ ਦੇ।
ਸਾਡਾ ਤੁਹਾਨੂੰ ਦੱਸਿਆ, ਸਾਡਾ ਖਾਨਦਾਨੀ ਜੱਦੀ ਪੁਸ਼ਤੀ ਕੰਮ ਹੈ ਇਹ, ਸਾਡਾ ਰੋਜ਼ ਦਾ ਕੰਮ ਹੈ ਇਹ।
ਹਾਂ।
ਇਹ ਸਾਨੂੰ ਨਹੀਂ ਬਖਸ਼ਦਾ। ਸਾਡੇ ਵੱਡੇ ਤੋਂ ਵੱਡੇ ਕਾਰੀਗਰ ਹੈ ਜਿਹੜੇ, ਕਿਉਂਕਿ ਇਹਦਾ ਇਤਬਾਰ ਕੋਈ ਨਹੀਂ ਕੰਮ।
ਹੂੰ। ਹੂੰ।
ਇਹ ਇੰਨੀ ਕੁ ਸਿਰੀ ਨੇ ਕੀ ਪਤਾ ਕਦੋਂ ਘੁੰਮ ਜਾਣਾ ਗਾ। ਤੇ ਸਾਡੇ ਕੋਲ ਜਿਹੜਾ ਦੇਸੀ ਨੁਕਤਾ ਹੈਗਾ, ਅਸੀਂ ਦੇਸੀ ਨੁਕਤੇ ਨਾਲ ਆਪਣਾ ਇਲਾਜ ਖੁਦ ਆਪ ਕਰਦੇ ਹਾਂ।
ਹਾਂ। ਹੂੰ।
ਹੁਣ ਅਸੀਂ ਡਾਕਟਰ ਦੇ ਜਾਣੇ ਨਹੀਂ, ਅਸੀਂ ਦੇਸੀ ਆਪਣਾ ਇਲਾਜ ਹਮੇਸ਼ਾ ਨਾਲ ਰੱਖਣਾ। ਜਦੋਂ ਸੱਪ ਫੜਨ ਜਾਣਾ ਅਸੀਂ, ਸਾਡੇ ਕੋਲ ਜਿਹੜਾ ਆਪਣਾ ਦੇਸੀ ਨੁਕਤਾ ਹੈਗਾ, ਅਸੀਂ ਦੇਸੀ ਨੁਕਤਾ ਆਪਣੇ ਕੋਲ ਉਹ ਰੱਖਣਾ ਗਾ।
ਹੂੰ। ਹਾਂ।
ਜਦ ਰੱਖਣਾ ਕਿ ਕਈ ਵਾਰ ਫੜਦਾ ਸਾਨੂੰ ਡੰਗ ਮਾਰ ਗਿਆ, ਅਸੀਂ ਉਹ ਆਪਣੇ ਦੇਸੀ ਨੁਕਤਾ ਉਸੇ ਟਾਈਮ ਜਿੱਥੇ ਡੰਗ ਮਾਰਿਆ ਉੱਥੇ ਅਸੀਂ ਉਹ ਲਾ ਲੈਣਾ।
ਹੂੰ। ਹੂੰ।
ਉਹ ਲਾ ਲੈਣਾ, ਜਿੰਨੀ ਜ਼ਹਿਰ ਹੈ ਉਸੇ ਟਾਈਮ ਤੁਰੰਤ ਨਿਕਲ ਜਾਣੀ ਜ਼ਹਿਰ, ਉਹ ਨਿਕਲ ਜਾਣੀ।
ਨਿਕਲ ਜਾਣੀ ਜ਼ਹਿਰ।
ਹੁਣ ਅਸੀਂ ਜੰਗਲਾਂ ਵਿੱਚ ਜਾਂਦੇ ਹਾਂ, ਪਹਾੜੀ ਇਲਾਕਿਆਂ 'ਚ ਥੱਲੇ ਖੱਡਿਆਂ ਨਾਲਿਆਂ 'ਚ ਵੜ ਜਾਂਦੇ ਹਾਂ, ਥੱਲੇ ਸੱਪ ਨੇ ਸਾਨੂੰ ਡੰਗ ਲਿਆ, ਅਸੀਂ ਉੱਪਰ ਡਾਕਟਰ ਕੋਲ ਥੋੜ੍ਹਾ ਪਹੁੰਚਣਾ ਕਿਤੇ, ਉੱਪਰ ਪਹੁੰਚਦੇ ਪਹੁੰਚਦੇ ਰਸਤੇ 'ਚ ਦਮ ਦੇ ਜਾਣਗੇ।
ਹੂੰ।
ਫਿਰ ਸਾਡੇ ਕੋਲ ਹੈਗੇ ਦੇਸੀ ਨੁਕਤੇ, ਅਸੀਂ ਖੁਦ ਆਪਣੇ ਆਪ ਦੇਸੀ ਦਵਾਈ ਤਿਆਰ ਕਰਦੇ ਹਾਂ।
ਹਾਂ।
ਹੁਣ ਜਿਹੜੀ ਆਪਣੇ ਡਾਕਟਰਾਂ ਕੋਲ ਹੈ, ਇਹ ਵੀ ਇੱਕ ਟੀਕਾ ਜਿਹੜਾ ਲਾਉਂਦੇ ਗੇ, ਉਹ ਵੀ ਪਹਿਲਾਂ ਚੈੱਕ ਕਰਦੇ ਗੇ, ਕਿਉਂਕਿ ਕਈ ਸੱਪ ਐਸੇ, ਕਈ ਸੱਪਾਂ ਦੇ ਜ਼ਹਿਰ ਹੀ ਨਹੀਂ ਗੀ।
ਹੂੰ। ਹਾਂ।
ਜਿਵੇਂ ਦਮੂਹੀ ਹੋ ਗਈ, ਇਹ ਝੱਗ ਲੱਗਦੀ ਇਹਦੀ, ਉਹਦਾ ਕੱਚਾ ਨੂੰ ਕੱਚਾ ਕੋੜ ਜਿਹੜੀ ਦਮੂਹੀ ਹੁੰਦੀ ਹੈ।
ਹਾਂ।
ਅੱਜ ਕੱਲ੍ਹ ਜਿਹੜੀ ਅੱਜ ਕੱਲ੍ਹ ਕਦੇ ਡੰਗ ਨਹੀਂ ਮਾਰਦੀ, ਪਲੇਸੇ ਨਾਲ ਬੰਦੇ ਨੂੰ ਮਾਰਦੀ ਹੈ ਇਹ, ਪਲੇਸਾ ਮਾਰ ਕੇ।
ਹਾਂ।
ਅੱਜ ਕੱਲ੍ਹ ਵਿੱਚ ਜ਼ਹਿਰ ਨਹੀਂ। ਬਾਕੀ ਕੁੱਲਾਂ ਜਿਹੜੀਆਂ ਐਸੀਆਂ ਕੁੱਲਾਂ ਗਈਆਂ ਜਿਹੜਾ 10 ਮਿੰਟ ਬੰਦੇ ਨੂੰ ਕੱਢ ਦਿੰਦੀ, ਕੱਢੇ ਨਹੀਂ ਦਿੰਦੀਆਂ, 10 ਮਿੰਟ ਨਹੀਂ ਕੱਢਦੀਆਂ ਜਿਹਦੇ ਬੰਦੇ ਨੂੰ ਜਾਂ ਲੱਖ ਇਲਾਜ ਕਰ ਲਓ।
ਅੱਛਾ, ਭਾਵੇਂ ਲੱਖ ਇਲਾਜ ਕਰ ਲਓ। ਜ਼ਰੂਰੀ ਤਾਂ ਨਹੀਂ ਹੈ ਵੀ ਸੱਪ ਲੜਦਾ ਹੀ ਆ, ਉਹਦੀ ਸ਼ੋਅ ਵੀ ਮਾਰ ਦਿੰਦੀ ਬੰਦੇ ਨੂੰ।
ਇਹਦੇ ਇੱਕ ਯਾਨੀ ਇੱਕ ਭੈ ਵੇਖੋ ਦਹਿਲ ਹੈ, ਯਾਨੀ ਜਿਹੜੀ ਨੇ ਸੱਪ ਦੀ ਜਿਵੇਂ ਡੰਗ ਲਾ ਲਿਆ ਸੱਪ ਨੇ, ਵੀ ਉਹ ਬੰਦੇ ਨੂੰ ਉਹਦੀ ਅੱਧੇ ਘੰਟੇ ਦੀ ਉਹਦਾ ਉਪਾਅ ਆ ਵੀ ਸੱਪ ਵੀ ਉਹ ਜਿਹੜਾ ਸੱਪ ਲੜਿਆ ਵੀ ਅੱਧੇ ਘੰਟੇ ਬਾਅਦ ਖਤਮ ਹੋ ਜਾਣਾ।
ਹਾਂ। ਹਾਂ। ਹਾਂ।
ਉਹ ਕਈ ਲੋਕ ਜਿਹੜੇ ਹੈਗੇ ਉਹਨੇ ਅੱਧੇ ਘੰਟੇ ਬਾਅਦ ਨਹੀਂ, ਉਹਨੇ ਭੈ ਦੇ ਨਾਲ ਪਹਿਲਾਂ ਹੀ ਖਤਮ ਹੋ ਜਾਣਾ, ਕਿਉਂਕਿ ਉਹਦੇ ਅੰਦਰ ਡਰ ਪੈਦਾ ਹੋ ਜਾਂਦਾ, ਮੇਰਾ ਸੱਪ ਲੜ ਗਿਆ, ਮੇਰਾ ਸੱਪ ਲੜ ਗਿਆ।
ਹਾਂ। ਡਰ ਪੈ ਗਿਆ ਬਿਲਕੁਲ।
ਉਹਦਾ ਦਹਿਲ ਪੈ ਹੈਗਾ, ਇਹਦਾ ਵਹਿਮ ਗਾ ਜਾਂ ਅੰਦਰ ਹੀ ਜ਼ਹਿਰ ਬਣ ਜਾਂਦੀ ਹੈ ਬੰਦੇ ਕੋਲ।
ਹੂੰ। ਅੰਦਰ ਹੀ ਜ਼ਹਿਰ ਬਣ ਜਾਂਦੀ ਹੈ। ਹੂੰ।
ਦਹਿਲ ਬੰਦਾ ਦਹਿਲ ਜਾਂਦਾ ਗਾ, ਉਹ ਜ਼ਹਿਰ ਨਾਲ ਘਾਟਾ ਮਾਰਦਾ ਗਾ, ਦਹਿਲ ਨਾਲ ਪਹਿਲਾਂ ਖਤਮ ਹੋ ਜਾਂਦਾ।
ਹਾਂ।
ਜਿੱਥੇ ਤੇ ਉਹਦੀ ਜ਼ਹਿਰ ਨਾਲ ਬੰਦੇ ਨੂੰ ਅੱਧਾ ਘੰਟਾ ਮਰਨਾ ਗਾ, ਵੀ ਅੱਧਾ ਘੰਟਾ ਟਾਈਮ ਕੱਢੇਗਾ ਉਹਨੇ, ਅੱਧਾ ਘੰਟਾ ਨਹੀਂ, ਕਈ ਲੋਕ ਐਸੇ ਗਏ ਨੇ ਅੱਧੇ ਘੰਟੇ ਤੋਂ ਪਹਿਲਾਂ ਖਤਮ ਹੋ ਜਾਣਾ, ਕਿਉਂਕਿ ਅੰਦਰ ਭੈ ਪੈ ਜਾਂਦਾ ਵੀ ਸੱਪ ਮੇਰੇ ਲੜ ਗਿਆ, ਮੈਂ ਵੀ ਨਹੀਂ ਬਚਣਾ, ਉਹ ਬੰਦਾ ਦਿਲ ਸੱਟ ਕੇ ਖਤਮ।
ਹੂੰ। ਤੇ ਕਹਿੰਦੇ ਵੀ jogi ਦੀ ਬੀਨ ਤੇ ਸੱਪ ਲੱਗਾ ਹੁੰਦਾ, ਬੀਨ ਦਾ ਕਿੰਨਾ ਕੁ ਰੋਲ ਆ ਜੋਗੀਆਂ ਕੋਲੇ?
ਵੀ ਨਾ ਜਿਹੜਾ ਇਹ ਚੀਜ਼ ਹੈ, ਜਿਵੇਂ ਆਮ ਲੋਕ ਅਸੀਂ ਪਿੰਡਾਂ ਵਿੱਚ ਜਿਵੇਂ ਜਾਂਦੇ ਹਾਂ, ਬੀਨ ਵਜਾਉਂਦੇ ਹਾਂ ਕਿ ਬੁੜੀਆਂ ਕੁੜੀਆਂ ਜ਼ਿਮੀਂਦਾਰ ਕਹਿੰਦੇ ਉਹ ਬੀਨਾ ਬੀਨਾ ਵਜਾ ਸੱਪ ਨਿਕਲ ਆਵੇਗਾ, ਬੀਨਾ ਵਜਾ ਸੱਪ ਨਿਕਲ ਆਵੇਗਾ, ਐਵੇਂ ਕਦੇ ਸੱਪ ਨਹੀਂ ਆਉਂਦਾ।
ਹੂੰ। ਹਾਂ। ਹਾਂ।
ਉਹਦੀ ਜਿਹੜੀ ਧੁਨ ਹੈ ਉਹਦੀ ਧੁਨ ਉਹ ਲੱਗ ਉਹ ਕੱਢਾਂਗੇ ਤੇ ਸੱਪ ਤਾਂ ਆਉਣਾ ਗਾ, ਨਾ ਤਾਂ ਐਵੇਂ ਸੱਪ ਨਹੀਂ ਕਦੇ ਆਉਂਦਾ, ਐਵੇਂ ਸੱਪ ਨਹੀਂ ਕਦੇ ਆਉਂਦਾ।
ਹਾਂ
ਉਹਦੀ ਧੁਨ ਸਾਨੂੰ ਕੱਢਣੀ ਪੈਂਦੀ ਹੈ। ਹੁਣ ਜਿਵੇਂ ਅਸੀਂ ਆਪ ਜਾ ਕੇ ਕਿਤੇ ਘਰਾਂ ਦੇ ਅੱਗੇ ਜਾ ਕੇ ਬੀਨ ਵਜਾਉਂਦੇ ਹਾਂ, ਇਹ ਸਾਨੂੰ ਕਹਿੰਦੇ ਕਿ ਬੀਨ ਨਾ ਵਜਾ ਬਾਬਾ ਸੱਪ ਨਿਕਲ ਆਵੇਗਾ, ਇੱਦਾਂ ਸੱਪ ਨਹੀਂ ਨਿਕਲਦਾ।
ਹਾਂ ਹਾਂ ਹਾਂ, ਇੱਦਾਂ ਨਹੀਂ ਆਉਂਦਾ ਵਾ।
ਉਹਦੀ ਜਦ ਤੱਕ ਧੁਨ ਅਸੀਂ ਕੱਢਾਂਗੇ, ਉਹਦੀ ਧੁਨ ਦੀ ਲੱਗ, ਉਹ ਜਦ ਤੱਕ ਅਸੀਂ ਧੁਨ ਦੀ ਕੱਢਾਂਗੇ ਸੱਪ ਨੇ ਤਾਂ ਬਾਹਰ ਆਉਣਾ ਗਾ, ਨਾ ਤਾਂ ਐਵੇਂ ਸੱਪ ਬਾਹਰ ਨਹੀਂ ਆਉਣਾ।
ਹਾਂ।
ਐਵੇਂ ਜਿੱਦਾਂ ਮਰਜ਼ੀ ਬੀਨ ਵਜਾਈ ਜਾ। ਹੁਣ ਜਿੱਦਾਂ ਇੱਥੇ ਤੁਹਾਡੇ ਬੀਨ ਵਜਾਈਏ, ਹੁਣ ਜੇ ਮੰਨ ਕੇ ਚੱਲੇ ਇੱਥੇ ਸੱਪ ਹੈਗਾ, ਹੁਣ ਇੱਥੇ ਥੋੜ੍ਹਾ ਕਿਤੇ ਆ ਜਾਣਾ ਸੱਪ, ਇੱਥੇ ਥੋੜ੍ਹਾ ਆ ਜਾਣਾ ਕਿਤੇ, ਉਹਦੀ ਉਹ ਧੁਨ ਕੱਢਦੇ ਸੀ ਤੇ ਤਾਂ ਆਉਣਾ ਸੱਪ।
ਹੂੰ। ਹਾਂ, ਇੱਥੇ ਥੋੜ੍ਹੀ ਆ ਜਾਣਾ। ਬਿਲਕੁਲ।
ਇੱਦਾਂ ਲੱਖਾਂ ਜਿਹੜੇ ਮਰਜ਼ੀ ਬੀਨ ਵਜਾਈ ਜਾਈਏ।
ਹੂੰ। ਐਂ ਵੀ ਹੁੰਦਾ ਬਾਈ ਵੀ ਜਦੋਂ ਪਿੰਡਾਂ 'ਚ ਫੇਰੀ ਪਾਉਣ ਜਾਂਦੇ ਆ, ਗਰਮੀ ਦੇ ਦਿਨ ਹੁੰਦੇ ਆ, ਅਤੇ ਜਦੋਂ ਕਿਸੇ ਦੇ ਬਾਰ 'ਚ ਜਾ ਕੇ ਬੀਨ ਵਜਾਉਣੇ ਅਤੇ ਅੱਗੋਂ ਅਗਲਾ ਮੰਦੇ ਬੋਲ ਬੋਲਦਾ ਹੋਵੇ।
ਹਾਂਜੀ ਬੋਲਦਾ ਜੀ, ਕਿਉਂਕਿ ਇਹ ਤੈਨੂੰ ਕੋਈ ਪਹਿਲਾਂ ਦੱਸਿਆ ਵੀ ਕਹਿੰਦੇ ਮੰਗਣ ਗਿਆ ਸੋ ਮਰ ਗਿਆ, ਮੰਗਣ ਮੂਲ ਨਾ ਜਾ, ਜਿਹਨੇ ਹੁੰਦਿਆਂ ਜਵਾਬ ਦਿੱਤਾ ਉਹਦੇ ਨਾਲੋਂ ਪਹਿਲਾਂ ਮਰ ਗਿਆ। ਕਿਉਂਕਿ ਕਈਆਂ ਦੀ ਕਈ ਤਾਂ ਐਸੇ ਲੋਕ ਵੀ ਏ ਕਹਿੰਦੇ ਆਓ ਬਾਬਾ ਜੀ ਆਓ ਬੈਠੋ ਭੋਜਨ ਛਕੋ, ਕਈ ਨੇ ਕਹਿੰਦੇ ਨੇ ਬਾਬਾ ਭਾਜਾ ਗਾਹਾਂ ਹੋ ਜਾ, ਗਾਲਾਂ ਨਹੀਂ ਸੁਣਨੀਆਂ ਪੈਂਦੀਆਂ, ਪਰ ਕਰਨਾ ਕੀ ਹੈ, ਦਰ ਦਰ ਘੁੰਮਣਾ ਆ।
ਹਾਂ ਹਾਂ ਹਾਂ। ਮੰਗਣ ਗਿਆ ਮਰ ਗਿਆ।
ਹਾਂ ਬਸ ਮੰਗਣ ਗਿਆ ਉਹ ਮਰ ਗਿਆ, ਉਹੀ ਦੱਸਿਆ ਵੀ ਮੰਗਣ ਗਿਆ ਸੋ ਮਰ ਗਿਆ।
ਹੂੰ।
ਅੱਗੇ ਜਿਹਦੇ ਕੋਲ ਹੈਗੇ ਗੇ, ਜੇ ਤੋਂ ਮੰਗ ਰਿਹਾ ਉਹਦੇ ਕੋਲ ਹੈਗੇ, ਉਹਦੇ ਨਾਲੋਂ ਪਹਿਲਾਂ ਮਰ ਗਿਆ।
ਹਾਂ
ਕਿਉਂਕਿ ਇੱਕ ਤਾਂ ਮੰਗ ਰਿਹਾ ਵੀ ਜੇ ਤੇਰੇ ਕੋਲ ਹੈਗੇ ਤੇਰੇ ਤੋਂ ਤਾਂ ਮੰਗ ਰਿਹਾ, ਜੇ ਤੂੰ ਨਹੀਂ ਕੁਝ ਦੇ ਰਿਹਾ ਉਹ ਤਾਂ ਪਹਿਲਾਂ ਮਰ ਗਿਆ, ਉਹ ਤਾਂ ਪਹਿਲਾਂ ਹੀ ਮਰ ਗਿਆ।
ਹਾਂ, ਬਿਲਕੁਲ। ਹਾਂ, ਪਹਿਲਾਂ ਹੀ ਮਰ ਗਿਆ। ਅਤੇ ਲੋਕ ਕਿੰਨੇ ਕੁ, ਤੈਨੂੰ ਕੀ ਲੱਗਦਾ ਵੀ ਕਿੰਨੇ ਕੁ ਪਰਸੈਂਟ ਲੋਕਾਂ 'ਚ ਹਲੀਮੀ ਹੈਗੀ ਆ?
ਯਾਨੀ ਪਹਿਲੇ ਵਰਗਾ ਸਮਾਂ ਨਹੀਂ ਰਿਹਾ ਜੀ।
ਹੂੰ
ਪਹਿਲਾਂ ਜਿਵੇਂ ਤੁਸੀਂ ਪਹਿਲਾਂ ਕਿਹਾ ਹੈਗਾ ਵੀ jogi ਅੱਜ ਕੱਲ੍ਹ ਜਿੱਦਾਂ ਪਿੰਡਾਂ ਗਰਾਵਾਂ ਦੇ ਵਿੱਚ ਘੱਟ ਇੰਨੇ jogi, ਪਹਿਲੇ ਇੰਨੇ jogi ਯਾਨੀ ਰਹੇ ਨਹੀਂ ਗੇ ਪਹਿਲੇ jogi.
ਹੂੰ। ਹਾਂ।
ਔਰ ਇਸੇ ਕਾਰਨ ਕਰਕੇ ਜਿੱਦਾਂ ਮਤਲਬ ਹੁਣ ਪਿੰਡਾਂ ਗਰਾਵਾਂ ਜਾਂਦੇ ਹਾਂ ਵੀ ਉਹ ਗੱਲਬਾਤ ਹੈ ਨਹੀਂ ਗੀ।
ਹੂੰ। ਮੈਨੂੰ ਲੱਗਦਾ ਇੱਕ ਹੌਲੀ ਹੌਲੀ ਕਰਕੇ ਖਤਮ ਵੀ ਹੋ ਸਕਦਾ।
ਔਰ ਕਈ ਲੋਕ ਇਹ ਨਹੀਂ, ਹਾਂ ਹਾਂ ਹਾਂ, ਪਰ ਜਾਣੀ ਸਾਡੇ ਇਹ ਨਹੀਂ ਜੋ ਸਾਡੇ ਇਹ ਖਤਮ ਨਹੀਂ ਹੋ ਸਕਦਾ, ਚਾਹੇ ਜਿੱਦਾਂ ਮਰਜ਼ੀ ਗੁਜ਼ਾਰਾ ਕਰੀਏ, ਪਰ ਸਾਡੀ ਜਿਹੜੀ ਇਹ ਪਿੱਛੋਂ ਪੀੜ੍ਹੀ ਚੱਲੀ ਆ ਰਿਹਾ ਹੈਗਾ, ਅਸੀਂ ਇਹ ਕੰਮ ਕਰਨਾ ਹੀ ਕਰਨਾ, ਚਾਹੇ ਜਿੱਦਾਂ ਮਰਜ਼ੀ ਆਪਣਾ ਗੁਜ਼ਾਰਾ ਕਰੀਏ, ਪਰ ਅਸੀਂ ਇਹ ਕੰਮ ਕਰਨਾ ਹੀ ਕਰਨਾ, ਇਹ ਕੰਮ ਨਹੀਂ ਛੱਡ ਸਕਦੇ ਅਸੀਂ।
ਹਾਂ। ਹੂੰ। ਹਾਂ। ਹੂੰ। ਗੁਣ ਦਿੰਦੇ ਆ ਫਿਰ ਜਵਾਕਾਂ ਨੂੰ ਅੱਗੇ?
ਹਾਂ, ਹੁਣ ਦੱਸਾਂ ਜੇ ਬੱਚੇ ਪੜ੍ਹਦੇ ਵੀ ਹੈ, ਬੱਚਾ ਜਵਾਨ ਹੋ ਗਿਆ, ਉਸ ਨੂੰ ਦੱਸਣਾ ਸਾਰਾ ਤਰੀਕਾ ਦੱਸਣਾ ਵੀ ਇੱਦਾਂ ਹੈਗਾ ਵੀ ਜਿਹੜੇ ਸਾਡੇ ਜਿਹੜੀਆਂ ਚੀਜ਼ਾਂ ਦੱਸੀਆਂ ਤੁਹਾਨੂੰ, ਪਹਾੜੀ ਇਲਾਕਿਆਂ 'ਚ ਬੱਚੇ ਜਾਣਾ ਉਹਨਾਂ ਨੇ, ਚਾਹੇ ਪੜ੍ਹ ਲਿਖ ਵੀ ਜਾਣ, ਪਹਾੜੀ ਇਲਾਕਿਆਂ 'ਚ ਵੀ ਜਾਣਾ ਉਹਨਾਂ ਨੇ, ਬੱਚੇ ਚਾਹੇ ਨੌਕਰੀ ਵੀ ਲੱਗ ਜਾਣ, ਬਸ ਅਸੀਂ ਆਪਣਾ ਉਹਨਾਂ ਨੂੰ ਗੁਣ ਦੱਸਣਾ ਹੀ ਦੱਸਣਾ ਗਾ, ਆਪਣਾ ਹੁਨਰ ਦੱਸਣਾ ਹੀ ਦੱਸਣਾ, ਕਿਉਂਕਿ ਕੱਲ੍ਹ ਨੂੰ ਉਹ ਬਾਹਰ ਕਿਤੇ ਵੀ ਹੈ, ਕਿਤੇ ਵੀ ਉਹਨੂੰ ਕਿਤੇ ਜਾਣ ਨੂੰ ਮਿਲ ਸਕਦਾ ਵੀ ਉੱਥੋਂ ਫੜ ਕੇ ਉਹ ਬਾਹਰ ਜਾ ਕੇ ਕਿਤੇ ਜਾ ਕੇ ਛੱਡ ਸਕਦੇ, ਬਾਹਰ ਜਾ ਕੇ ਉਹਨੂੰ ਛੱਡ ਸਕਦੇ।
ਹਾਂ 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 ਹਾਂ। ਹੂੰ। ਇਹ ਬਾਬਾ ਉਦਾਹਰਨ ਕਾਹਤੋਂ ਲੋਕ ਦਿੰਦੇ ਹੁੰਦੇ ਆ ਵੀ ਜੰਗਲ ਗਏ ਨਾ ਬੋਹੜ ਦੇ ਤੇ jogi ਕਿਹਦੇ ਮਿੱਤ, ਜੰਗਲ ਗਏ ਨਾ ਬੋਹੜ ਦੇ ਤੇ jogi ਕਿਹਦੇ ਮਿੱਤ, ਫੇਰੀਆਂ ਤੇ ਵੱਧ ਰਹਿੰਦੇ ਕਰਕੇ ਕਹਿ ਦਿੰਦੇ ਆ।
ਹਾਂਜੀ ਹਾਂਜੀ, ਉਹ ਤਾਂ ਕਹਿੰਦੇ ਕਿ ਸਮੁੰਦਰ ਦੀ ਲਹਿਰ ਤੇ jogi ਦੀ ਲਹਿਰ ਦਾ ਕੋਈ ਪਤਾ ਨਹੀਂਗਾ। ਉਹ ਕਹਿੰਦੇ ਵੀ jogi ਇੱਕ ਵੀ ਜੰਗਲਾਂ ਦੇ ਵਿੱਚ ਵੜ ਗਏ, jogi ਖਬਰ ਮੁੜਦੇ ਕਿ ਨਹੀਂ ਮੁੜਦੇ।
ਕਿੱਧਰ ਨੂੰ ਹੋ ਜੇ। ਹਾਂ ਹਾਂ
ਔਰ ਅਸੀਂ ਜਿਵੇਂ ਇੱਕ ਵਾਰੀ ਜੰਗਲਾਂ 'ਚ ਵੜ ਕੇ ਜਿਹੜੇ ਤੁਹਾਨੂੰ ਸਮਾਨ ਅਸੀਂ ਦੱਸਿਆ ਹੈਗਾ, ਜਿਹਨੇ ਦੱਸਿਆ ਗਿੱਦੜ ਸਿੰਘੀ ਵਗੈਰਾ ਹੋ ਗਿਆ, ਹੋਰ ਚੀਜ਼ਾਂ ਜਿਹੜੀਆਂ ਦੱਸਿਆ ਤੁਹਾਨੂੰ, ਅਸੀਂ ਜਾਂਦੇ ਹਾਂ ਜੰਗਲਾਂ ਪਹਾੜਾਂ ਵਿੱਚ,
ਹਾਂ ਹਾਂ। ਇਹ ਦਾਜ ਇਕੱਠਾ ਕਰਨ ਜੰਗਲਾਂ 'ਚ ਜਾਣਾ ਪੈਂਦਾ।
ਜੰਗਲਾਂ ਜਾਣਾ ਪੈਂਦਾ ਸਾਨੂੰ, ਅਸੀਂ ਜਾਂਦੇ ਹਾਂ ਪਹਾੜੀ ਇਲਾਕਿਆਂ ਦੇ ਵਿੱਚ।
ਹਾਂ ਹਾਂ
ਜੰਗਲਾਂ ਸਾਨੂੰ ਉੱਥੇ ਸਾਨੂੰ ਮਹੀਨਾ ਲੱਗ ਜਾ, 2 ਮਹੀਨੇ ਲੱਗ ਜਾਣ, 3 ਮਹੀਨੇ ਲੱਗ ਜਾਣ। ਇਹ ਤਾਂ ਨਹੀਂ ਲੋਕਾਂ ਨੇ ਹਕੀਕਤਾਂ ਪਾਇਆ ਹੈਗਾ ਵੀ jogi ਇੱਕ ਵਾਰ ਜੰਗਲਾਂ 'ਚ ਵੜ ਗਿਆ, ਖਬਰ ਨੂੰ ਵਾਪਸ ਆਉਂਦੇ ਕਿ ਨਹੀਂ ਆਉਂਦੇ, ਆਉਂਦੇ ਕਿ ਨਹੀਂ ਆਉਂਦੇ।
ਹਾਂ। ਨਹੀਂ ਆਉਂਦੇ।
ਅਸੀਂ ਇਹਨਾਂ ਚੀਜ਼ਾਂ ਬਾਰੇ ਜਾਂਦੇ ਹਾਂ, ਸਾਨੂੰ ਕਈ ਵਾਰ ਸਾਲ ਸਾਲ ਲੱਗ ਜਾਂਦਾ ਇਹ ਚੀਜ਼ਾਂ ਮਾਰਿਆ ਸਾਨੂੰ ਸਾਲ ਸਾਲ ਲੱਗ ਜਾਂਦਾ, ਕਿਉਂਕਿ ਅਸੀਂ ਸਾਡੇ ਪਿੱਛੋਂ ਬਜ਼ੁਰਗ ਰੀਤ ਚੱਲੀ ਆਈ, ਅਸੀਂ ਇਹ ਜਿਹੜਾ ਦਾਜ ਇਹ ਦੇਣਾ ਹੀ ਦੇਣਾ।
ਹਾਂ ਹਾਂ।
ਲੱਖ ਅਸੀਂ ਆਪਣੇ ਕੋਲ ਚਾਹੇ ਤੇ ਉਹਨੂੰ ਲੱਖ ਰੁਪਏ ਦਾ ਦਾਜ ਦੇ ਦਈਏ, ਚਾਹੇ ਗੱਡੀ ਦੇ ਦਿਓ, ਪਰ ਸਾਡੇ ਉਹ ਦਾਜ ਨਹੀਂ ਗਿਣਿਆ ਜਾਣਾ, ਸਾਡਾ ਮੇਨ ਦਾਜ ਹੀ ਗਿਣਿਆ ਜਾਣਾ।
ਭਾਵੇਂ ਗੱਡੀ ਦੇ ਦਿਓ। ਹੂੰ। ਹਾਂ। ਨਹੀਂ, ਮਿਹਣਾ ਵੀ ਮਾਰ ਦਿੰਦੇ jogi ਵੀ ਤੂੰ ਕੀ ਲੈ ਕੇ ਆਈ ਆ?
ਮਿਹਣਾ ਸਾਡੇ ਵੀ ਚੀਜ਼ ਦਾ ਮਾਰੇਗਾ।
ਹਾਂ।
ਅਸੀਂ ਇਹਨੂੰ ਕਹਿੰਦੇ ਜੇ ਸਮਾਨ ਸਾਨੂੰ ਇਹ ਨਹੀਂ ਮਿਲਿਆ ਤੇ ਉਹਨੂੰ ਅਸੀਂ ਤੈਨੂੰ ਦੱਸਿਆ ਵੀ ਚੱਲ ਲੱਖ ਰੁਪਏ ਦਾ ਸਮਾਨ ਦੇ ਦਈਏ, ਉਹਨਾਂ ਨੇ ਉਹ ਚੀਜ਼ ਦਾ ਮਿਹਣਾ ਮਾਰਨਾ ਤੇ ਇਹਨੂੰ ਅਸੀਂ ਕਰਨਾ ਗਾ ਵੀ ਜਿਹੜੀ ਸਾਡੇ ਅਸਲੀ ਚੀਜ਼ ਦੀ ਜ਼ਰੂਰਤ ਸੀ ਘਰ ਦੇ ਵਿੱਚ, ਸਾਨੂੰ ਤੋਂ ਉਹ ਚੀਜ਼ ਦਿੱਤੀ ਨਹੀਂ, ਅਸੀਂ ਇਸ ਨੂੰ ਕੀ ਕਰਨਾ, ਕਿਉਂਕਿ ਜਿਹੜੇ ਸਾਡੇ ਪਿੱਛੇ ਬਜ਼ੁਰਗ ਆ ਇਹ ਚੀਜ਼ਾਂ ਦਿੰਦੇ, ਪੀੜ੍ਹੀ ਚੱਲੀ ਆ ਰਹੀ ਦਿੰਦੇ ਆਏ ਨੇ, ਯਾਨੀ ਇਹ ਚੀਜ਼ਾਂ ਸਾਡੇ ਇਹ ਦੇਣੀਆਂ ਦੇਣੀਆਂ।
ਹਾਂ। ਹਾਂ। ਉਹ ਦਿੱਤੀ ਨਹੀਂ। ਹਾਂ। ਪੀੜ੍ਹੀ ਚੱਲੀ ਆਈ ਹੈ। ਹਾਂ। ਧੰਨਵਾਦ। ਵਾਹ, ਧੰਨਵਾਦ ਬਾਬਾ ਜੀ, ਬਹੁਤ ਸ਼ੁਕਰੀਆ।
ਬਾਕੀ ਜਿਹੜੀ ਆਹ ਵੇਖੋ, ਜਿਹੜੀ ਸੱਪ ਦੀ ਧੁਨ ਹੁੰਦੀ ਉਹ ਆ ਗਈ,
ਹਾਂ। ਅੱਛਾ।
ਇਹ ਟੂ ਟਿਪ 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 tip tip to ਟਿਪ।
ਹਾਂ।
ਜੇ ਬਾਈ ਇੱਕ ਦੂਜੇ ਨੂੰ ਆਪਾਂ ਬੁਲਾਉਂਦੇ ਹਾਂ, ਇੱਧਰੋਂ ਸੀਟੀ ਮਾਰ ਕੇ ਆਪਾਂ ਨੂੰ ਬੁਲਾ ਕੇ ਇਕੱਠੇ ਕਰਦੇ ਜੀ ਜਾਨਵਰ।
ਹਾਂ। ਹਾਂ।
ਜੇ ਅਸੀਂ ਆਹ ਕੱਢਾਂਗੇ ਧੁਨ ਤਾਂ ਉਹਨੇ ਜਦੋਂ ਸੀਟੀ ਮਾਰਨੀ ਹੈ।
ਨਾਲ ਦੀ ਨਾਲ ਇਕੱਠੇ ਹੋਏ ਨੇ।
ਹੁਣ ਸਾਨੂੰ ਪਤਾ ਕਿੱਦਾਂ ਲੱਗਦਾ ਹੈਗਾ, ਹੁਣ ਸਾਨੂੰ ਕਿਹੜੀ ਤਰੀਕੇ ਸਮੈਲ ਆਈ ਇਸ ਸੱਪ ਹੈਗਾ।
ਹਾਂ ਹਾਂ ਹਾਂ।
ਅਸੀਂ ਜੋ ਆਵਾਜ਼ ਕੱਢਦੇ ਹਾਂ, ਜਦੋਂ ਬੀਜ ਆਵਾਜ਼ ਕੱਢਦੇ ਹਾਂ ਅਸੀਂ, ਤੇ ਉਹ ਸੋਚਦਾ ਹੈ ਵੀ ਮੈਨੂੰ ਮੇਰੇ ਨਾਲ ਦਾ ਬੁਲਾ ਰਿਹਾ, ਮੇਰੇ ਨਾਲ ਦਾ ਮੈਨੂੰ ਆਵਾਜ਼ਾਂ ਦੇ ਰਿਹਾ ਹੈਗਾ।
ਹਾਂ। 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 ਬਿਲਕੁਲ।
ਜਿੱਥੇ ਉਹਨੇ ਹੋਣਾ ਸੱਪ ਨੇ, ਉਹਨੇ ਆ ਕੇ ਸਿਰੀ ਕੱਢ ਲੈਣੀ ਬਾਹਰ।
ਹਾਂ। ਅੱਛਾ।
ਸਾਡੇ ਧਿਆਨ ਨਾਲ ਨਾਲੇ ਅਸੀਂ ਸੁਰ ਕੱਢੀ ਜਾਣੀ, ਨਾਲੇ ਤੇ ਆਲੇ ਨੂੰ ਧਿਆਨ ਮਾਰੀ ਜਾਣਾ।
ਵੀ ਸਿਰੀ ਕਿੱਧਰ ਕੱਢੀ?
ਅੱਛਾ ਸਿਰੀ ਕਿੱਥੇ ਕਿੱਥੇ ਆ ਕੱਢਦਾ, ਉਹਨੇ ਜਿੱਥੇ ਬੈਠਾ ਹੋਣਾ ਉਹਨੇ ਆ ਕੇ ਜੋ ਸਿਰੀ ਕੱਢਣੀ ਹੈ, ਉਹਨੇ ਪਿੱਛੇ ਦੇ ਸਾਨੂੰ ਵੇਖਣਾ ਗਾ, ਉਹਨੇ ਪਿੱਛੇ ਮੁੜਨਾ, ਅਸੀਂ ਮੁੰਡੇ ਨੂੰ ਚੱਕ ਲੈਣਾ, ਜਿਹਦੇ ਅਸੀਂ ਸਿਰੀ ਨੱਪ ਲੈਣੀ ਹੈ, ਜੇ ਚੱਕ।
ਹਾਂ। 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 ਸਿਰੀ ਨੱਪ ਲੈਣੀ ਆ। ਇਹ ਕੋਡ ਰੱਖੇ ਨੇ ਹਨਾ, ਇਹ ਸੱਪ ਦੇ ਕੋਡ ਨੇ।
ਹਾਂ, ਸੱਪ ਦੇ ਕੋਲ। ਹਾਂ,
ਬਾਬਾ ਜੀ ਬਹੁਤ ਧੰਨਵਾਦ, ਬਹੁਤ ਵਹਿਮ ਸੀਗੇ ਮਨ 'ਚ ਸਾਡੇ ਦਰਸ਼ਕਾਂ ਦੇ ਵੀ ਤੇ ਜਿਹੜੇ ਦੂਰ ਹੋ ਗਏ ਹੋਣਗੇ।
ਚਲੋ ਜੀ, ਅੱਛਾ ਜੀ, ਚਲੋ ਜੀ, ਚਲੋ ਜੀ।
ਬਹੁਤ ਸ਼ੁਕਰੀਆ ਜੀ।